ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਮੈਂ ਝਾੜੂ ਲਗਾ ਲਿਆ ਸੀਗਾ, ਪੋਚਾ ਲਗਾਉਣ ਤੋਂ ਰਹਿੰਦਾ। ਬਾਹਰ ਸਾਡੀ ਮਸ਼ੀਨਾਂ ਚੱਲ ਰਹੀਆਂ, ਤੁਹਾਨੂੰ ਪਤਾ ਹੀ ਹੈ ਸਾਡਾ ਗਵਾਂਢ ਹੈਗਾ ਮਿਸਤਰੀਆਂ ਦਾ, ਮਤਲਬ ਕਿ ਸਾਡੇ ਨਾਲ ਵਰਕਸ਼ਾਪ ਬਣੀ ਹੋਈ ਆ, ਤਾਂ ਕਰਕੇ ਉਹ ਕੰਮ ਕੁਮ ਕਰਦੇ ਨੇ, ਉਹਨਾਂ ਦੇ ਆਵਾਜ਼ ਆਈ ਜਾਂਦੀ ਆ। ਤੇ ਝਾੜੂ ਮੈਂ ਕੱਢ ਲਿਆ ਸੀਗਾ, ਬਾਕੀ ਡਸਟਿੰਗ ਵਗੈਰਾ ਸਾਰੀ, ਕਿਚਨ ਵਗੈਰਾ ਸਾਰੀ ਕਲੀਨ ਕਰਤੀ ਸੀਗੀ। ਤੇ ਹੁਣ ਮੈਂ ਲੱਗੀ ਹੋਈ ਹਾਂ ਪੋਚਾ ਲਾਉਣ। ਅੱਜ ਮੈਂ ਸਵੇਰ ਦੀ ਨਾ ਵਲੌਗ ਨਹੀਂ ਸ਼ੂਟ ਕੀਤਾ ਹੈਗਾ, ਮੈਂ ਕਿਹਾ ਚਲੋ ਵੀ ਫੇਰ ਕਰ ਲੂੰਗੀ। ਬਾਕੀ ਅੱਜ ਦਿਨ ਵਧੀਆ ਵੈਸੇ, ਵੈਸੇ ਦਿਨ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਸੁਸਤੀ ਜਿਹੀ ਵਾਲੇ ਨੇ, ਉੱਦਾਂ ਵਧੀਆ, ਮਤਲਬ ਕਿ ਧੁੱਪ ਵਗੈਰਾ ਪੂਰੀ ਨਿਕਲੀ ਹੋਈ ਆ। ਰਜ਼ਾਈ ਮੈਂ ਬਾਹਰ ਧੁੱਪਾਂ 'ਚ ਪਾਤੀ ਸੀਗੀ ਸੁੱਕਣੀ। ਮੈਂ ਕਿਹਾ ਚਲੋ ਬੱਚੇ ਗਏ ਹੋਏ ਨੇ ਐਗਜ਼ਾਮ ਕਰਨ ਵਾਸਤੇ ਆਪਣਾ, ਤੇ ਜਲਦੀ ਜਲਦੀ ਹੁਣ ਮੈਂ ਪੋਚਾ ਲਾ ਕੇ ਨਾ, ਅੱਜ ਇੰਨਾ ਗੰਦਾ ਹੈ ਵੀ ਨਹੀਂ ਸੀਗਾ, ਪਹਿਲਾਂ ਮੇਰੀ ਸਲਾਹ ਨਹੀਂ ਸੀਗੀ ਪੋਚਾ ਲਾਉਣ ਦੀ, ਕਿਉਂਕਿ ਸਾਫ਼ ਪਿਆ ਸੀਗਾ ਘਰ, ਪਰ ਫਿਰ ਮੈਂ ਕਿਹਾ ਚਲੋ ਵੀ ਥੋੜ੍ਹਾ ਥੋੜ੍ਹਾ ਜਿਹਾ ਲਾ ਦਿੰਦੇ ਆ ਵੀ ਇੱਕ ਵਾਰ, ਚਲੋ ਫਿਰ ਵੀ ਜਿਹੜਾ ਹੱਥ ਪੱਲਾ ਜਿਹਾ ਮਾਰ ਦਿੰਦੇ ਆ, ਉਹਦੇ ਨਾਲ ਹੋ ਜਾਂਦਾ ਵੀ ਵਧੀਆ। ਸੋਫਾ ਵਗੈਰਾ ਨਹੀਂ ਪਰ ਮੈਂ ਅੱਜ ਖਿੱਚ ਕੇ ਲਾਇਆ ਹੈਗਾ, ਅੱਜ ਬਸ ਮੂਹਰੇ ਮੂਹਰੇ ਜਿਹਾ ਹੀ ਲਾ ਲਿਆ ਆਪਾਂ ਨੇ, ਜ਼ਿਆਦਾ ਨਹੀਂ ਹੋ ਕੀਤਾ ਹੈਗਾ ਮੈਂ। ਚਲੋ ਜੀ, ਮੈਂ ਪੋਚਾ ਲਾ ਲਵਾਂ, ਪੋਚੇ ਲਾ ਕੇ ਨਹਾ ਧੋ ਕੇ ਫਿਰ ਤੁਹਾਨੂੰ ਮੈਂ ਮਿਲਦੀ ਹਾਂ। ਹਾਂਜੀ ਫਰੈਂਡਸ, ਮੈਂ ਨਹਾ ਕੇ ਆ ਗਈ ਜੀ, ਬੱਚੇ ਵੀ ਆਪਣਾ ਆ ਗਏ ਸਕੂਲ ਤੋਂ। ਇਹ ਆ ਜਾਂਦੇ ਨੇ ਸਵਾ ਕੁ ਬਾਰਾਂ, ਸਵਾ ਕੁ ਬਾਰਾਂ ਵਜੇ ਆ ਜਾਂਦੇ ਨੇ। ਤੇ ਮੈਂ ਆਪਣਾ ਨਹਾਇਆ ਹੀ, ਤੇ ਸੂਟ ਹਜੇ ਮੈਂ ਆਪਣਾ ਮੋਟਾ ਹੀ ਪਾਇਆ ਵੀ ਆਪਾਂ ਨੂੰ ਤਾਂ ਲੱਗਦੀ ਆ ਠੰਡ, ਸਿੱਧੀ ਜਿਹੀ ਗੱਲ ਆ। ਆਪਣੇ ਕੋਲ ਸੂਟ ਆਪਾਂ ਨੇ ਹਜੇ ਮੋਟਾ ਹੀ ਪਾਇਆ ਏ, ਕਿਉਂਕਿ ਮੈਂ ਨਹੀਂ ਹਜੇ ਰੱਖੇ ਕੱਪੜੇ, ਮੈਨੂੰ ਲੱਗਦੀ ਹੈ ਠੰਡ। ਤੇ ਕਿਉਂਕਿ ਸਵੇਰੇ ਸ਼ਾਮ ਇੱਕ ਹਵਾ ਜਿਹੜੀ ਚੱਲਦੀ ਹੈ ਨਾ, ਠੰਡ ਲੱਗਦੀ ਹੈ, ਸਾਡੇ ਅੰਦਰ ਰੂਮ 'ਚ ਠੰਡ ਲੱਗਦੀ ਆ। ਉਹ ਆਪਾਂ ਨੇ ਹਜੇ ਉਹ ਕਰਿਆ ਹੈਗਾ। ਤੇ ਆਹ ਦੇਖੋ ਕਿਵੇਂ ਬਣੇ ਪਏ ਆ, ਦੋਏ ਜਾਣੇ ਪਏ ਨੇ ਰਜ਼ਾਈ ਦੇ ਵਿੱਚ ਇਕੱਠੇ ਹੋ ਕੇ।
ਅਸੀਂ ਪ੍ਰੈਂਕ ਕਰ ਰਹੇ ਸੀਗੇ, ਅਸੀਂ ਆਏ।
ਸ਼ਾਇਦ ਤੂੰ ਆ ਵੀ ਲਾਉਣਾ ਸ਼ੁਰੂ ਕਰਤਾ ਹੋਣਾ ਨਾ ਮੇਰੇ ਨਾਲ, ਹਨਾ? ਉਹ ਮੈਨੂੰ ਪਤਾ ਹੀ ਹੈ ਖਤਮ ਨਾ ਹੋ ਜਾਵੇ ਹੁਣ ਇੰਨੀ ਛੇਤੀ, ਉਹ ਤਾਂ ਥੋੜੇ ਕੁ ਦਿਨਾਂ 'ਚ ਖਤਮ ਕਰਕੇ ਰੱਖਦਾ।
ਮੈਂ ਨਹੀਂ ਕੀਤਾ, ਉਹ ਕਿਸੇ ਹੋਰ ਨੇ।
ਐਵੇਂ ਹੋਰ ਤਾਂ ਕੋਈ ਇੱਕ ਚੋਰ ਆ ਗਿਆ ਨਾ।
ਪਾਵਲੋ ਬਹੁਤ ਸ਼ੌਕੀਨ ਹੈ, ਇਹ ਲਾਉਂਦਾ ਹੈ। ਬਾਹਰ ਨਿਕਲ ਕੇ ਲਾ ਕੇ ਅੰਦਰ ਵੜ ਜਾਂਦਾ। ਹਾਂਜੀ।
ਦੀਦੀ ਆਪ ਹੀ ਲਵਾਈ ਉਹਦਾ ਇੰਦੇ ਮੇਰਾ ਨਾਮ ਲਾਤਾ।
ਅਭੀ ਉਹਦੇ ਕਰਦੇ ਆ, ਉਹਦੇ ਕਰਦੇ ਆ।
ਏ ਬਿੱਟਾ ਆਏ ਕਰਦੇ ਆਏ, ਦੇਖ ਇੱਧਰ ਐਦਾਂ, ਇੱਧਰ ਦੇਖ, ਪਰੇ ਹੋ ਪਹਿਲੇ ਇੱਕ ਵਾਰ ਮੈਨੂੰ ਕਰਕੇ ਦੇਖ।
ਬੇਟਾ, ਇਹ ਮੇਰਾ
ਦੇਖ ਏ ਬਿੱਟਾ, ਇਹ ਮੇਰਾ ਹੈ ਅੱਡਾ। ਠਾ ਠਾ।
ਮੈਂ ਕਰਨਾ ਇਹ ਬੇਟਾ, ਇਹ ਮੇਰਾ ਹੈ ਅੱਡਾ। ਠਾ ਠਾ ਠਾ।
ਐਦਾਂ ਨਹੀਂ, ਐਦਾਂ ਕੋਈ ਭੰਗੜਾ ਆ ਹੋਵੇ, ਐਦਾਂ ਕਰ ਏ ਬਿੱਟਾ ਐਦਾਂ ਦੇਖ ਲਓ।
ਮੈਂ ਇਹ ਮੇਰਾ ਸਟਾਈਲ ਹੈ।
ਏ ਬਿੱਟਾ, ਬਿੱਟਾ ਇਹ ਮੇਰਾ ਅੱਡਾ। ਹਟ ਜਾ।
ਯਾਰ ਵਾਲ ਖਿੜ ਜਾਣੇ, ਮੈਂ ਬਾਹਰ ਪਾ ਕੇ ਸਰ ਅੱਧਾ ਬਣਾਇਆ ਤੁਹਾਨੂੰ ਬਲੈਕ।
ਏ ਬਿੱਟਾ ਯਾ ਮੇਰਾ
ਉਹ ਬਸ ਬਸ ਭਾਈ,
ਹਟ ਜਾ ਤੈਨੂੰ ਆਈ।
ਹਟ ਜਾ ਵੀ, ਤੂੰ ਬਹੁਤ ਇੱਜ਼ਤ ਕਰਨ ਲੱਗ ਗਿਆ ਹੁਣ। ਸੱਟ ਫੇਟ ਵੱਜੂਗੀ, ਤਿੰਨ ਚਾਰ ਪੇਪਰ ਰਹਿ ਗਏ, ਬੰਦ ਕਰ
ਮੈਂ ਹੈਗਾ ਹੀ
ਮੈਂ ਮਾਰਨਾ ਹੀ ਚਾਹੁੰਦਾ, ਮੈਂ ਹੱਥ ਤੇ
ਲਓ ਪਹਿਲਾਂ ਜਿਹੜੇ ਕਰਨੇ ਆ।
ਹੈਗਾ ਹੀ ਭੂਆ ਮੰਮਾ
ਮਰੋਣਾ, ਮੈਂ ਮਰੋਣਾ ਚਾਹੁੰਦਾ ਤਾਂ ਮਾਰ ਕੇ ਜਾਊਂ।
ਉਹ ਮੈਂ ਉਹ ਕਰਕੇ ਹੀ ਸਿਰ ਪਾ ਕੇ ਹੀ।
ਤਾਂ ਮਾਰ ਤੇ ਮਾਰ ਕੇ ਲੋਕ ਲੱਗ ਗਿਆ, ਲੋਕ ਲੱਗ ਗਿਆ।
ਹਾਂਜੀ, ਆਪਾਂ ਲਏ ਸੀਗੇ ਨਾ। ਹੁਣ ਮੈਂ ਜਾਂਦੀ ਹਾਂ ਬਾਹਰ, ਬਾਹਰ ਹੀ ਸਿਰ ਪਾਉਂਦੇ ਕਿਉਂਕਿ ਅੰਦਰ ਵਾਲ ਖਿੜ ਜਾਂਦੇ ਆ। ਫਿਰ ਤਾਂ ਕਰਕੇ ਹੁਣ ਫਿਰ ਸਿਰ ਪਾ ਲੈਂਦੇ ਹਾਂ। ਅਮਰੂਦ ਅੱਜ ਵੀ ਤੋੜੇ ਸੀਗੇ, ਅੱਜ ਤਾਂ ਮੈਂ ਮਨਪ੍ਰੀਤ ਦੀਦੀ ਨੂੰ ਦੇ ਕੇ ਆਈ ਹਾਂ, ਪਤਾ ਹੀ ਨਹੀਂ ਲੱਗਿਆ ਹੈਗਾ। ਇੱਕ ਮਿੰਟ ਜੀ, ਮੈਂ ਫੋਨ ਸੈੱਟ ਕਰ ਲਵਾਂ। ਅੱਜ ਪਤਾ ਹੀ ਨਹੀਂ ਸੀ ਲੱਗਿਆ, ਤੋੜਨੇ ਸੀਗੇ, ਵਿੱਚ ਲੱਗੇ ਹੋਏ ਸੀਗੇ। ਕਿੱਥੇ ਆਏ ਹੋਏ? ਸਹਿਜ ਰਬੜ ਬੈਂਡ ਦੇ ਕੇ ਜਾਈ, ਭੁੱਲ ਗਈ ਇੱਥੇ ਹੀ। ਬਾਹਰ ਹਵਾ ਬਹੁਤ ਚੱਲਦੀ ਆ, ਆਪਣੀਆਂ ਬੁੱਲ੍ਹਾਂ ਪੈ ਜਾਂਦੀਆਂ ਨੇ। ਪਤਾ ਨਹੀਂ ਗੰਦੀ ਜਿਹੀ ਹਵਾ ਕਦ ਹਟੂਗੀ। ਸਹਿਜ ਦੇ ਕੇ ਜਾਈ। ਕੀ ਮੰਗਾਇਆ ਮੈਂ? ਰਬੜ ਬੈਂਡ ਮੰਗਾਇਆ। ਇੱਥੇ ਕੀ ਆ? ਮੇਰਾ ਜੈਕਟਾ ਜਿਹਾ ਖੋਲਿਆ ਹੋਇਆ, ਉਹੀ ਦੇ ਦੇ, ਡਾਰਕ ਪਿੰਕ ਜਿਹਾ। ਇੰਨੇ ਨੂੰ ਤਾਂ ਮੈਂ ਆਪ ਹੀ ਆ ਜਾਣਾ।
ਲੱਭਿਆ ਨਹੀਂ ਸੀ ਪਹਿਲਾਂ, ਸੁਣਿਆ ਨਹੀਂ, ਹੁਣ ਲੱਭ ਲਿਆ।
ਆ ਲੈ ਫੜ, ਆ ਜਿਹੜੇ ਦੋ ਵਾਲ ਹੈਗੇ ਰਸਤੇ ਵਿੱਚ ਸਾਰੇ।
ਓ ਮਾਈ ਗॉड, ਕਿਤਨੇ ਹੈ?
ਬਹੁਤ ਲੱਗਦੀ ਆ।
ਮੈਂ ਦੋ ਨਹੀਂ ਹੈਗੇ, ਤਿੰਨ ਵਾਰ।
ਚੱਲ ਦੋ ਤਿੰਨ ਜਿੰਨੇ ਵੀ ਹੈਗੇ ਚੱਲਦੇ ਆ। ਇਹ ਨਹੀਂ, ਅੰਦਰ ਵਾਲੇ ਚ ਜਿਹੜੇ ਜਾਲ ਦੇ ਕੂੜਾ ਬਾਲ ਜਾਲਦੇ ਹੁੰਦੇ ਆ, ਆਪਾਂ ਸਿੱਟਦੇ ਸਿੱਟਦੇ ਨੇ ਆਪਾਂ ਬਾਲ।
ਭੁੱਲ ਗਈ।
ਹਾਏ ਵੀ ਗਰਮੀ ਲੱਗਦੀ ਆ ਬਾਹਰ ਤਾਂ।
ਬਹੁਤ ਗਰਮੀ ਹੈ, ਬਹੁਤ।
ਹੋਰ ਕੀ, ਇੰਨੀ ਧੁੱਪ ਤੇਜ਼ ਆ ਬਾਹਰ ਤਾਂ, ਬਹੁਤ ਜ਼ਿਆਦਾ ਧੁੱਪ ਤੇਜ਼ ਆ ਜੀ। ਨੇਲ ਮੇਰੇ ਵੱਧ ਕੇ ਦੇਖੋ, ਇੱਥੇ ਦੇਖਾਂਗੇ ਤੁਹਾਨੂੰ ਚੰਗੀ ਤਰ੍ਹਾਂ। ਆਹ ਦੇਖੋ, ਆਹ ਚੀਜ਼ ਤੋਂ ਬਾਅਦ ਇੱਥੋਂ ਵੱਧ ਚੁੱਕੇ ਨੇ, ਅੱਗੇ ਨੂੰ ਆ ਗਏ।
ਮੇਰੇ ਵਰਗੇ ਨੂੰ ਸਹੀ ਹੈ।
ਮੰਮਾ ਆਪਾਂ ਡਾਂਸ ਕਰ। ਨਾ
ਚੱਲ ਚੱਲ ਪਰੇ ਹੋ, ਧੁੱਪ ਲੱਗਦੀ ਆ ਬਈ, ਖੜ ਨਹੀਂ ਹੁੰਦਾ ਬਾਹਰ। ਇੱਕ ਮੋਟਾ ਸੂਟ ਪਾਇਆ, ਸ਼ਾਲ ਲਿਆ ਹੋਇਆ ਤਾਂ ਕਰਕੇ।
ਚਲੋ ਆਪਾਂ ਅੰਦਰ ਚੱਲਦੇ ਹਾਂ।
ਚਲੋ ਅਸੀਂ ਹੁਣ ਤੁਹਾਨੂੰ ਹੁਣ ਇਹਨਾਂ ਨੇ ਰੈਸਟ ਕਰਨਗੇ ਥੋੜਾ ਜਿਹਾ ਟਾਈਮ ਇਹ, ਫਿਰ ਰੈਸਟ ਕਰਕੇ ਟਿਊਸ਼ਨ ਜਾਣਗੇ ਤਿੰਨ ਵਜੇ, ਤੇ ਤੁਹਾਨੂੰ ਹੁਣ ਮੈਂ ਸ਼ਾਮ ਨੂੰ ਮਿਲੂੰਗੀ।
ਹਾਂਜੀ ਜੀ, ਆਪਾਂ ਸਬਜ਼ੀ ਰੋਟੀ ਬਣਾਉਂਦੇ ਹੋਏ ਮਿਲਾਂਗੇ।
ਹਾਂ,
ਹਾਂਜੀ ਹਾਂਜੀ।
ਔਰੇਂਜ ਤਾਂ ਨਹੀਂ ਖਾਣੇ ਸਾਹਿਬ?
ਨੋ।
ਖਾ ਲਓ।
ਮੈਂ ਤਾਂ ਕਹਿੰਦੀ
ਇਹ ਨਾ ਮੇਰਾ ਫੋਨ ਬੰਦ ਆਣਾ, ਇਹਦਾ ਨਾ ਉੱਪਰੋਂ ਢਿੱਲਾ ਹੋ ਗਿਆ ਪੇਜ ਜਿਹਾ, ਉਹਦੇ ਕਰਕੇ ਨਾ ਕੰਮ ਖਰਾਬ ਬਹੁਤ ਕਰਦਾ ਏ। ਸਾਰੇ ਖਾਣੇ ਔਰੇਂਜ ਦੇਖ ਲਾ,
ਕੱਟ ਦੋ, ਧੁੱਪ ਚ ਖਾਂਦੇ ਆ।
ਮੰਮਾ ਧੁੱਪਾਂ 'ਚ ਖਾਂਦੇ ਆ।
ਧੁੱਪ ਚ ਨਹੀਂ ਮੇਰਾ ਜੀ ਕਰਦਾ ਹੁਣ ਖਾਣ।
ਧੁੱਪ 'ਚ ਮਜ਼ਾ ਆਉਂਦਾ
ਤੁਸੀਂ ਉਹ
ਚੱਲ ਰਾਤ ਨੂੰ ਖਾ ਲਾਂਗੇ ਪਾਪਾ ਦੇ ਨਾਲ ਹੀ ਫਿਰ, ਜਿਵੇਂ ਰਾਤ ਖਾਧੇ ਸੀ ਨਾ, ਅੱਧੀ ਕੁ ਰਾਤ ਨੂੰ ਖਾ ਲਾਂਗੇ।
ਔਰੇਂਜ ਖਾਣ ਦਾ।
ਉਹ ਕੱਟ ਲਿਓ।
ਆ ਜਾਓ ਜੀ, ਤੁਸੀਂ ਵੀ ਖਾ ਲਓ ਖੁਰਮੀ ਪਕੌੜੀਆਂ।
ਮੈਂ ਖੁਰ- ਮੈਂ ਪਕੌੜੀਆਂ ਖਾਣੀਆਂ, ਕਿੰਨੇ ਦਿਨ ਹੋ ਗਏ ਮੈਂ ਖਾਧੀਆਂ ਨਹੀਂ।
ਹਾਂਜੀ।
ਪ੍ਰਸ਼ਾਦ ਵਾਹਿਗੁਰੂ ਜੀ, ਅਭੀ ਪ੍ਰਸ਼ਾਦ ਆ ਜਾ।
ਮੰਮਾ, ਹਾਂਜੀ, ਪ੍ਰਸ਼ਾਦ ਦੇ ਦਿਓ।
ਲੈਣੀ ਆ ਵੀ ਪਕੌੜੀਆਂ?
ਬਾਬਾ ਜੀ, ਪ੍ਰਸ਼ਾਦ ਦੇ ਦਿਓ।
ਮੰਮਾ ਗੁੜ ਹੁੰਦਾ ਨਾ ਗੁੜ।
ਮਾੜੀ ਜਿਹੀ ਦਿਓ ਬਾਬਾ ਜੀ।
ਓਹੋ, ਸ਼ੱਕਰ ਪਾਰੇ ਹੁੰਦੇ ਨੇ।
ਬਾਬਾ ਜੀ, ਮਾੜੀ ਜਿਹੀ।
ਆ ਜਾਓ ਜੀ, ਤੁਸੀਂ ਵੀ ਖਾ ਲਓ।
ਸ਼ੱਕਰ ਪਾਰੇ ਲੱਡੂ ਟੇਸਟੀ।
ਹੂੰ ਹੂੰ ਪਰ ਮੈਨੂੰ ਜ਼ਿਆਦਾ ਟੇਸਟ ਲੱਗਦੀਆਂ ਖੁਰਮੀ ਪਕੌੜੀਆਂ।
ਮੰਮਾ ਖਤਮ ਹੋ ਗਏ।
ਉਹ ਵੀ ਨੂੰ ਮੈਨੂੰ ਦਿੱਤਾ, ਉਹ ਲੈ ਲਾ ਲੈ ਪੁੱਤ, ਇੱਕ ਮਿੰਟ ਚ ਮੈਂ ਪੁੱਤ ਨੂੰ ਦੇ ਕੇ ਆਈ। ਇਹਨੂੰ ਐ ਮੈਨੂੰ ਤੋੜ ਕੇ ਮੈਨੂੰ ਦਿੱਤਾ ਨਹੀਂ। ਲੈ ਪੁੱਤ। ਹੂੰ ਵੇਖਦਾ ਫਿਰ ਮੈਂ ਬੁਲਾਉਣਾ ਵੀ ਨਹੀਂ, ਮੈਂ ਪਹਿਲਾਂ ਵੀ ਨਹੀਂ। ਲੈ ਪੁੱਤ, ਟਾਈਮ ਹੋ ਹਟ ਮੈਂ
ਫੋਟੋ ਕਲਿੱਕ ਹੋ ਰਹੀ ਹੈ।
ਤੈਨੂੰ ਸੌ ਲੱਗੂ ਮੇਰੀ। ਮੈਂ ਇੰਨੇ ਗੱਲ ਪਿੱਛੇ ਰੁੱਸ ਜਾਂਦਾ।
ਮੰਮਾ ਆਪ ਤੋਂ ਹੀ ਡੱਕਾ ਕਰਤੇ ਹੋ।
ਐਨੀ ਕੁੜੀ, ਇਹ ਕੁੜੀਆਂ ਨਾਲੋਂ ਵੀ ਇਹ ਉਹ ਆ, ਇਹ ਨਾ ਮਾੜੀ ਜਿਹੀ ਗੱਲ ਪਿੱਛੇ ਰੁੱਸ ਜਾਂਦਾ ਵੀ ਸਹਿਜ ਨੂੰ ਦੇਤਾ, ਮੈਨੂੰ ਨਹੀਂ ਪੁੱਛਿਆ ਮੰਮਾ ਨੇ, ਵੀ ਸਹਿਜ ਦੇ ਮੂੰਹ 'ਚ ਪਾਇਆ ਬਸ। ਚਾਹੇ ਖਾ- ਇਹ ਖਾਵੇ ਵੀ ਨਾ ਚਾਹੇ, ਪਰ ਇਹਨੂੰ ਆਏ ਹੋ ਗਿਆ ਵੀ ਸਹਿਜ ਦੇ ਮੂੰਹ 'ਚ ਪਾਇਆ, ਮੈਨੂੰ ਕਿਉਂ।
ਮੰਮਾ, ਉਹ ਕੱਟ ਲਿਓ।
ਹਾਂ, ਕੀ ਔਰੇਂਜ?
ਨਹੀਂ।
ਹੂੰ, ਅਮਰੂਦ।
ਹੂੰ।
ਹੂੰ
ਖਰਾਬ ਹੋਣੇ ਆ, ਚਲੋ।
ਮੈਂ ਤਾਂ ਉਹ ਕਰਨਾ ਨਹੀਂ ਹੈਗਾ, ਖਾਣਾ ਨਹੀਂ ਬਈ, ਆਪਣਾ ਤਾਂ ਢਿੱਡ ਦੁਖਦਾ, ਕਿੰਨੇ ਦਿਨ ਹੋ ਗਏ ਮੈਂ ਤਾਂ ਢਿੱਡ ਨਹੀਂ ਸਹੀ ਹੈਗਾ, ਮੇਰੇ ਪੇਟ 'ਚ ਦਰਦ ਹੋਈ ਜਾਂਦਾ ਪੁੱਤ, ਇਨਫੈਕਸ਼ਨ ਹੋਈ ਹੋਈ ਮੇਰੇ ਅੰਦਰ।
ਚੱਲ ਰਹਿਣ ਦਿਓ ਫਿਰ। ਇੰਨਾ ਵੀ ਢਿੱਡ ਮੋਟਾ ਆ ਜਾਂਦਾ।
ਗਾਇਸ ਵੀਰੇ ਅਬ ਜੋ ਦੀ ਗੱਲ ਪੈਂਟ ਗਿੱਲੀ ਹੋ ਗਈ।
ਗਾਇਸ ਵੀਰੇ ਆਜੋ ਆਜੋ ਗਾਇਸ ਵੀਰੇ, ਤੁਸੀਂ ਵੀ ਖਾ ਲਓ। ਗਾਇਸ ਵੀਰੇ ਬਹੁਤ ਸਵਾਦ ਆ।
ਗਾਇਸ ਵੀਰੇ,
ਇਹ ਸਾਡੇ ਮਾਮਾ ਜੀ ਦੇ ਅਸੀਂ ਬੇਟੇ ਦਾ ਮੈਰਿਜ ਤੇ ਗਏ ਸੀ, ਸਾਡੇ ਦਿਓਰ ਦਾ ਵਿਆਹ ਸੀਗਾ ਗਾਇਸ ਵੀਰੇ, ਫਿਰ ਉੱਥੋਂ ਸਾਨੂੰ ਭਾਜੀ ਮਿਲੀ ਸੀਗੀ।
ਗਾਇਸ ਵੀਰੇ, ਕੱਲ ਪਰਸੋਂ ਮੇਰੇ ਭਾਈ ਦੀ ਪੈਂਟ ਗਿੱਲੀ ਹੋ ਗਈ ਸੀ ਗਾਇਸ ਵੀਰੇ।
ਗਾਇਸ ਵੀਰੇ ਪਾਣੀ ਦੇ ਨਾਲ ਹੋ ਗਈ ਸੀਗੀ, ਸਹਿਜ ਕਹੀ ਗਈ ਸੁਸੂ ਨਾਲ ਹੋਈ ਹੈ, ਸੁਸੂ ਨਾਲ।
ਨਹੀਂ
ਇਹਨੇ ਬਹੁਤ ਸੋਹਣੀ ਵੀਡੀਓ ਬਣਾਈ ਸੀਗੀ, ਪਰ ਉਹ ਵੀਡੀਓ ਮੈਂ ਪਾਈ ਨਹੀਂ ਹੈਗੀ। ਬਣਾਈ ਉਹ ਦੂਜੇ ਰੋਟੀ ਬਣਾਤੀਆਂ ਤਾਂ ਤੁਹਾਨੂੰ।
ਪਾ ਲਿਓ ਮਮਾ, ਕੁਝ ਨਹੀਂ ਹੁੰਦਾ। ਕੋਈ ਨਾ, ਉਹ ਵੀ ਪਾ ਦਿਓ, ਕੁਝ ਨਹੀਂ ਹੁੰਦਾ।
ਆ ਦੇਖੋ ਜੀ, ਖਾ ਲਓ ਗਾਇਸ ਵੀਰੇ।
ਗਾਇਸ, ਉਹ ਤਾਂ ਮੈਂ ਵੈਸੇ ਰੋਟੀ ਰੋਟੀ ਖਾਂ।
ਗਾਇਸ ਵੀਰੇ ਤੁਸੀਂ ਦੱਸੋ, ਗਾਇਸ ਵੀ ਗਾਇਸ ਵੀਰੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਗਾਇਸ ਵੀਰੇ।
ਗਾਇਸ ਵੀ ਇਹ- ਇਹਦੀ ਵੀ ਪੈਂਟ ਗਿੱਲੀ ਹੋਈ ਹੈ। ਸਾਡੀ ਗਾਂ ਦੀ ਪਾਣੀ ਨਾਲ ਹੋਈ ਹੈ।
ਹਾਂ, ਉਹ ਤਾਂ ਉਹਦੇ ਚ ਕਿਚਨ 'ਚ ਬੈਠਣ ਕਰਕੇ ਹੋ ਗਈ ਸੀ, ਸਹਿ ਜਾਣ ਕੇ ਨੂੰ ਕੋਈ ਕਹੀ ਕਹਿੰਦੀ ਸੁਸੂ ਕਰਤਾ ਵਿੱਚ, ਵਿਚਾਰੇ ਨੂੰ ਤੰਗ ਕਰੀ ਗਈ।
ਹੂੰ।
ਚਲੋ ਜੀ, ਹੁਣ ਅਸੀਂ ਰੈਸਟ ਕਰ ਲਈਏ, ਰੈਸਟ ਕਰਕੇ ਫਿਰ ਬੱਚਿਆਂ ਨੂੰ ਜਾਣਾ ਟਿਊਸ਼ਨ, ਤੇ ਮਿਲਾਂਗੇ ਤੁਹਾਨੂੰ ਸ਼ਾਮ ਨੂੰ।
ਹਲੋ।
ਓਕੇ ਕਰੀਏ ਪੁੱਤ, ਬੰਦ ਕਰ ਦੇ ਮਾੜਾ ਜਿਹਾ।
ਮੇਰੇ ਬਾਈ
ਨੰਬਰ ਬਸ ਮਾਰਨਾ।
ਦਿਖਾਣਾ ਕਿਹੜਾ ਹੈ ਪੂਰਾ।
ਓ ਮਾਈ ਗॉड,
ਮੇਰਾ ਨਹੀਂ ਥੱਪੜ ਦੇ।
ਚੱਲ ਆਪਾਂ ਦੋਨੇ ਖੇਲੀਏ, ਆ ਜਾ। ਆਇਆ ਦੋਵੇਂ,
ਨਾ ਨਾ ਰਹਿਣ ਦੋ, ਤੁਸੀਂ ਨਾ ਖੇਲੋ ਨਾਲ।
ਆ ਜਾ।
ਨਾ ਨਾ,
ਆਇਆ
ਤੂੰ ਚੱਲ।
ਤੁਹਾਡਾ ਤਾਂ ਭਾਰੀ ਆ ਹੱਥ ਬਹੁਤ,
ਉਹ ਮੇਰਾ ਹੋਇਆ ਹੀ ਨਹੀਂ।
ਨਾ, ਮੇਰਾ ਕਿਹੜਾ ਹੋਇਆ?
ਇਹਨਾਂ ਨੂੰ ਖੇਡ ਲੈਣ ਦੋ।
ਬਾਹਰ ਹੋ ਗਈ
ਮੇਰਾ ਸ਼ਾਲ ਦੇਖਿਓ ਤੁਹਾਡੇ ਪਿੱਛੇ ਪਿਆ।
ਨਾ।
ਯਾਰ ਨੂਰ ਨਾ ਜਾਣ ਕੀ ਇਹ ਤੇ ਨੂਰ ਪਤਾ ਕੀ ਕਰਦੇ
ਹਾਂ, ਆ ਪਾਪਾ ਬੈਠੇ ਨੇ, ਦਿਓ ਫੜਾਇਓ।
ਹੁਣ ਮੈਂ ਤੇ ਮਾਰਨਾ, ਬਾਂਹ ਤੇ ਮਾਰਦੇ।
ਆ? ਸੁਣੋ ਤੁਸੀਂ, ਇਹ ਤੇ ਨੂਰ ਪਤਾ ਕੀ ਕਰਦੇ ਆ? ਮਾਰਦੇ ਮਾਰਦੇ ਤਾਂ ਹੈਗੇ ਨੇ ਉਹ ਬੰਦੇ ਦੇ, ਉਹਦੇ ਇੰਨਾ ਪਤਾ ਨਹੀਂ ਜਿਹੜਾ ਥੱਲੇ ਹੁੰਦਾ ਉਹਦੇ ਚੱਕ ਲੈਣਾ।
ਹਾਂ ਹਾਂ, ਚੱਲ।
ਮੇਰਾ ਇਹਨਾਂ ਨੇ ਐਵੇਂ ਭੰਨਿਆ।
ਹਾਂ, ਮੇਰਾ ਤਾਂ ਬਾਂਹ ਤੋਂ।
ਕਿਵੇਂ ਸੀਗਾ? ਇਹ ਤੂੰ ਬਾਂਹ ਤੇ ਨਾ ਮਾਰੀ ਮੇਰੇ।
ਮੈਂ ਹੁਣ ਇਹਦੇ ਮਾਰਨਾ ਸੀ ਅਭੀ।
ਮੇਰਾ ਉਰੇ। ਜੱਸੂ, ਇਦਾਂ ਵਾ ਤੇਰੀ ਵਾਰੀ ਆ ਗਈ।
ਜਿੱਤਣਾ ਜਿੱਤਣਾ ਪਾ
ਅਸੀਂ ਤਾਂ ਅੱਜ ਤੱਕ ਨਹੀਂ ਇਹ ਗੇਮ ਖੇਡੇ ਹੈਗੇ।
ਓਏ ਸਿੱਧਾ ਹੱਥ ਰੱਖ, ਸਿੱਧਾ ਹੱਥ ਰੱਖ।
ਪਰੇ ਹੱਥ, ਪਰੇ ਹੱਥ,
ਅਬੇ ਸਿੱਧਾ ਹੱਥ ਰੱਖ।
ਇਹ ਕੋਈ ਗੇਮ ਆ?
ਹੱਥ ਹੈ ਰੱਖ।
ਤੇ ਰਹਿਣ ਦਿੰਨੇ ਆ, ਚਲੋ ਓਏ ਰਹਿਣ ਦੀ।
ਚੱਲ ਜੱਸੂ, ਜੱਸੂ ਹੱਥ।
ਚੱਲ ਜੱਸੂ, ਮਾਰ ਇਹ ਦੁਆ ਤੇਰੀ ਵਾ, ਇਹ ਦੁਆ ਤੇਰੀ ਵਾ। ਹਾਂ, ਓਏ ਚਲਾਣਾ ਲੋਟ ਕਰੋ।
ਆ ਦੋਨੇ ਹੱਥ ਲਾਉਂਦੇ ਆ। ਹਾਂ, ਪਰ ਹੁਣ ਰਹਿਣਗੇ ਉਵੇਂ, ਰਹਿਣਗੇ ਉਵੇਂ, ਰਹਿਣਗੇ ਉਵੇਂ।
ਆ ਕੁੱਲੂ ਨੇ ਦੂਆ ਹੱਥ ਕਰ ਲਿਆ, ਕੁੱਲੂ ਨੇ ਕੁੱਲੂ ਨੇ ਦੂਆ ਹੱਥ ਕਰ ਲਿਆ, ਦੇਖ ਲੈ।
ਚਲਾਕ ਥੋੜਾ ਹੈ।
ਆ ਚੱਕ ਹੱਥ ਚੱਕ ਪਹਿਲਾਂ ਅਹ, ਮੇਰੇ ਥੱਲੇ ਮੈਂ ਸਹਿਸ ਦੇ ਮਾਰਦੀ ਆ।
ਨੂਰ ਦਾ ਵੀ ਮੈਂ ਸਹਿਸ
ਦੂਆ ਹੱਥ ਰੱਖ ਲਿਆ ਨਾ।
ਹਾਂਜੀ ਫਰੈਂਡਸ, ਮੈਂ ਲੱਗੀ ਆ ਆਟਾ ਗੁੰਨਣ, ਸ਼ਾਮ ਦਾ ਟਾਈਮ ਹੋ ਗਿਆ, ਬੱਚਿਆਂ ਨੇ ਅੰਦਰ ਰੌਲਾ ਪਾਇਆ ਪਿਆ, ਬੱਚੇ ਹੌਲੀ ਬੋਲੋ। ਤੇ ਮੈਂ ਲੱਗੀ ਹਾਂ ਜੀ ਆਟਾ ਗੁੰਨਣ, ਟਾਈਮ ਅੱਠ ਵੱਜ ਗਏ। ਅੱਜ ਸ਼ਾਇਦ ਆਪਾਂ ਪਹਿਲਾਂ ਘਰ ਆ ਗਏ। ਮੈਂ ਬੈਠੀ ਰਹੀ, ਫੋਨ ਦੇਖੀ ਗਈ, ਫੋਨ ਦੇਖੀ ਗਈ, ਪਰ ਟਾਈਮ ਹੋ ਗਿਆ। ਚਲ ਕੋਈ ਨਾ, ਹਜੇ ਅੱਠ ਵਜੇ ਨੇ। ਵੈਸੇ ਵੀ ਅਸੀਂ ਰੋਟੀ ਨੌ ਨੌ ਵਜੇ ਤੱਕ, ਦਸ ਦਸ ਵਜੇ ਤੱਕ ਵੀ ਖਾਂਦੇ ਆ। ਪੰਜ ਮਿੰਟ ਦਾ ਕੰਮ ਆ ਬਸ, ਆਟਾ ਗੁੰਨ ਕੇ ਜਲਦੀ ਜਲਦੀ ਰੋਟੀ ਬਣਾ ਲੈਣੀ। ਆਟਾ ਨਾ ਇਸ ਵਾਰ ਵਧੀਆ ਨਹੀਂ ਪੀਸਿਆ ਹੋਇਆ ਬਿਲਕੁਲ ਵੀ, ਇੰਨਾ ਗੰਦਾ ਆਟਾ, ਇਕੱਠਾ ਹੀ ਨਹੀਂ ਹੁੰਦਾ ਗੁੰਨਣ ਲੱਗੇ।
ਇੰਨਾ ਟਾਈਮ ਲੱਗ ਜਾਂਦਾ। ਜਿਹੜਾ ਪਿਛਲੀ ਵਾਰ ਆਟਾ ਸੀਗਾ, ਉਹ ਇੰਨਾ ਵਧੀਆ ਪੀਸਿਆ ਸੀਗਾ। ਮਿੰਟ 'ਚ ਆਟਾ, ਮਾੜਾ ਜਿਹਾ ਪਾਣੀ ਪਾਓ ਜਦ ਆਟਾ ਇਕੱਠਾ ਹੋ ਜਾਂਦਾ ਸੀ। ਇਹ ਤਾਂ ਊਂ ਹੋਰ ਲੋਟ ਅਲੱਗ ਅਲੱਗ ਜਿਹਾ ਬਣ ਜਾਂਦਾ ਆਟਾ। ਜੇ ਜ਼ਿਆਦਾ ਫਿਰ ਗੁੰਨ ਲੈਂਦੇ, ਜ਼ਿਆਦਾ ਗੁੰਨਣ ਤੋਂ ਬਾਅਦ ਜਮਾਂ ਹੀ ਬੇਕਾਰ ਜਿਹਾ ਹੋ ਜਾਂਦਾ, ਚੀੜਾ ਜਿਹਾ ਹੋ ਜਾਂਦਾ ਏ। ਤੇ ਮੈਂ ਗਈ ਸੀ ਅੱਜ ਮਨਪ੍ਰੀਤ ਦੀਦੀ ਕੋਲ, ਅਮਰੂਦ ਫੜਾਉਣ ਗਈ ਸੀਗੀ। ਤੇ ਦੀਦੀ ਨੂੰ ਮੈਂ ਕਿਹਾ ਵੀ ਹੁਣ ਸਰੋਂ ਸਾਡੇ ਸਾਹਮਣੇ ਲੱਗੀਆਂ, ਮੈਂ ਕਿਹਾ ਦੀਦੀ ਨਿਸਰ ਗਈਆਂ ਹੁਣ ਤਾਂ ਸਾਰੀਆਂ, ਹੁਣ ਕਿੱਥੇ ਸਾਗ ਮਿਲਣੇ। ਦੀਦੀ ਕਹਿੰਦੀ ਦੱਸ ਤੂੰ ਸਾਗ ਖਾਣਾ ਹੈ? ਮੈਂ ਕਿਹਾ ਖਾਣਾ ਤਾਂ ਹੈਗਾ ਸੀਗਾ, ਪਰ ਹੁਣ ਸਰੋਂ ਹੀ ਨਿਸਰ ਗਈਆਂ। ਦੀਦੀ ਕਹਿੰਦੀ ਮੈਂ ਬਣਾਇਆ, ਤੂੰ ਚੁੱਪ ਕਰਕੇ ਕਹਿੰਦੀ ਦੱਸ ਜੇ ਤਾਂ ਖਾਣਾ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਕ ਦੂਜੇ ਤੋਂ ਚੀਜ਼ ਲੈ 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 ਦੇ ਦਿੰਦੇ ਹਾਂ, ਮਤਲਬ ਕਿ ਦੀਦੀ ਯਾਰ ਮੈਂ ਇੱਕ ਦੂਜੇ ਨੂੰ ਅਸੀਂ ਚੀਜ਼ ਦੇ ਦਿੰਦੀ ਹਾਂ ਅਤੇ ਲੈ ਵੀ ਲੈਂਦੇ ਹਾਂ। ਜਿਵੇਂ ਉਹਨਾਂ ਨੂੰ ਜ਼ਰੂਰਤ ਹੁੰਦੀ ਉਹ ਲੈ ਜਾਂਦੇ ਨੇ, ਮੈਨੂੰ ਜ਼ਰੂਰਤ ਹੁੰਦੀ ਹੈ ਮੈਂ ਲੈ ਲੈਂਦੀ ਹਾਂ। ਅਸੀਂ ਇੱਕ ਦੂਜੇ ਤੋਂ ਦਾਲ ਸਬਜ਼ੀ ਲੈ ਲੈਂਦੇ ਹੁੰਦੇ ਹਾਂ, ਕਿਉਂਕਿ ਇੰਨਾ ਕੁ ਪਿਆਰ ਕਿਸੇ ਨਾਲ ਰੱਖਣਾ ਵੀ ਚਾਹੀਦਾ ਨਾ, ਜ਼ਰੂਰੀ ਆ। ਅਤੇ ਫਿਰ ਦੀਦੀ ਨੇ ਹੁਣ ਸ਼ਾਮ ਨੂੰ ਸਾਗ ਲੈ ਆਈ ਸੀਗੀ ਸਹਿਜ। ਸਹਿਜ ਦੇ ਪਾਪਾ ਦੇ ਗਏ ਆ ਪਿਆਜ਼ ਕੱਟ ਕੇ। ਮੈਂ ਕਿਹਾ ਪਿਆਜ਼ ਕੱਟ ਦੋ ਬੈਠੇ ਬੈਠੇ, ਤੜਕਾ ਲਾਉਂਗੀ ਮੈਂ ਸਾਗ ਨੂੰ। ਯਾਰ ਇੰਨਾ ਹੁਣ ਨੂੰ ਨਹੀਂ ਮੇਰਾ ਆਟਾ ਗੁੰਨ ਵੀ ਹੋ ਜਾਂਦਾ, ਇੰਨਾ ਗੰਦਾ ਉਹ ਆ ਨਾ ਆਟਾ ਗੁੰਨਣ ਵਾਸਤੇ। ਕਿਹੜਾ ਜਿੰਨਾ ਮਰਜ਼ੀ ਪਾਣੀ ਪਾ ਲਓ, ਕੈੜਾ ਕੈੜਾ ਜਿਹਾ ਹੋ ਜਾਣਾ ਤਾਂ। ਚਲੋ ਜੀ, ਹੁਣ ਮੈਂ ਆਟਾ ਗੁੰਨ ਲਵਾਂ, ਮੈਂ ਤੁਹਾਨੂੰ ਫੇਰ ਮਿਲੂੰਗੀ।
ਕੈਮਰੇ ਸਾਫ਼ ਨਹੀਂ। ਅਸੀਂ ਆਏ ਹਾਂ ਜੀ ਘੁੰਮਣ।
ਪਿੰਡ ਦੇ ਆਲੇ ਦੁਆਲੇ ਨੂੰ ਅਸੀਂ ਗੇੜਾ ਕੱਢਦੇ ਹੁੰਦੇ ਹਾਂ। ਟਾਈਮ ਹੋ ਗਿਆ ਨੌ ਵੱਜ ਗਏ, ਨੌ ਵਜੇ ਘਰੋਂ ਤੁਰੇ ਸੀ ਅਸੀਂ। ਪੱਚੀ ਕੁ ਮਿੰਟ ਲੱਗ ਜਾਂਦੇ ਹੁੰਦੇ ਨੇ ਸਾਡੇ ਪਿੰਡ ਦੇ ਗੇੜੇ ਨੂੰ।
ਆ ਦੇਖੋ ਪਾਪਾ ਆ ਵਿਚੋਤ।
ਤੇ ਆਪਣਾ ਵਿੱਚ ਆਵਾਜ਼ ਆਉਂਦੀ ਆ, ਕਿਸੇ ਦੇ ਪਿੰਡ 'ਚ ਵਿਆਹ ਹੈ। ਇਹ ਹੈਗਾ ਜੀ ਰਵੀ ਰਵਿਦਾਸ ਗੁਰੂ ਰਵਿਦਾਸ ਭਗਤ ਗੁਰੂ ਦਾ ਗੁਰਦੁਆਰਾ ਸਾਹਿਬ। ਤੇ ਇੱਧਰ ਡੀਜੇ ਚੱਲ ਜਾਂਦੇ ਨੇ, ਵਿਆਹ ਹੈ ਕਿਸੇ ਦੇ ਪਿੰਡ 'ਚ, ਸਾਨੂੰ ਆਈ ਨਹੀਂ ਪਤਾ ਲੱਗਦਾ। ਸਾਡੀ ਦੂਜੀ ਸਾਈਡ ਆ, ਹੁਣ ਇੱਧਰ ਅਸੀਂ ਆਏ ਹੋਏ ਹਾਂ। ਚਲੋ ਤੁਹਾਨੂੰ ਘਰ ਜਾ ਕੇ ਮਿਲਦੇ ਹਾਂ। ਕੱਲ੍ਹ ਨੂੰ ਬਣਾਵਾਂਗੇ ਜੀ ਆਪਾਂ ਚਣੇ, ਵਾਈਟ ਚਨੇ, ਕਿਉਂਕਿ ਸੇ ਸਹਿਜ ਦੇ ਫੇਵਰਟ ਨੇ। ਉਹਨਾਂ ਘੋਲੀ ਘੋਲੀ ਜਿਹੀ ਸਬਜ਼ੀ ਜਿਹੜੀ ਹੁੰਦੀ ਹੈ ਨਾ, ਮਤਲਬ ਕਿ ਉਹ ਨਹੀਂ ਵਧੀਆ ਲੱਗਦੀ ਉਹਨਾਂ ਨੂੰ, ਫਿੱਕੀ ਫਿੱਕੀ ਜਿਹੀ ਨਹੀਂ ਵਧੀਆ ਲੱਗਦੀ, ਐਨ ਚੁਰਚਰੀ ਜਿਹੀ। ਕਹਿੰਦੀ ਮੰਮਾ ਬਣਾਇਓ।
ਤੇ ਆਹ ਲਓ ਜੀ, ਆਪਾਂ ਭਿਉਂ ਕੇ ਰੱਖਤੇ ਇਹਨਾਂ ਨੂੰ। ਹੁਣ ਆਪਾਂ ਸਵੇਰੇ ਉਹ ਕਰਾਂਗੇ, ਬਣਾਵਾਂਗੇ ਕੱਲ੍ਹ ਨੂੰ ਸ਼ਾਮ ਨੂੰ ਜਾਂ ਜਾਂ ਸਵੇਰੇ ਦੇਖਦੇ ਹਾਂ ਕਿਹੜੇ ਟਾਈਮ ਬਣਾਉਂਦੇ ਹਾਂ, ਕਿਉਂਕਿ ਮੈਂ ਰਾਤ ਨੂੰ ਭਿਉਂ ਕੇ ਰੱਖਤੇ। ਹੁਣ ਦੁੱਧ ਚੱਕ ਲਓ ਆਪਣਾ, ਪਾਪਾ ਨੂੰ ਫੜਾ ਦੇ। ਅਭੀ ਸਹਿਜ, ਪਾਪਾ ਨੂੰ ਫੜਾ ਦੇ ਦੁੱਧ। ਹਾਂਜੀ, ਅਸੀਂ ਹੁਣ ਆਪਣਾ ਘੁੰਮ ਕੇ ਆ ਗਏ, ਸੈਰ ਕਰਕੇ ਆ ਗਏ। ਹੋ ਗਿਆ ਸਾਢੇ ਨੌ ਹੋਣੇ ਵਾਲੇ ਆ, ਉਹੀ ਸਾਡੇ ਵੀਹ ਕੁ ਮਿੰਟ ਲੱਗਦੇ ਹੁੰਦੇ ਨੇ ਅਤੇ ਵੀਹ ਕੁ ਮਿੰਟ ਦਾ ਟਾਈਮ ਲੱਗਦਾ ਹੁੰਦਾ। ਬਾਕੀ ਰੋਟੀ ਪਾਣੀ ਆਪਾਂ ਖਾ ਲਿਆ, ਤੁਹਾਨੂੰ ਦੱਸਿਆ ਸੀਗਾ ਸਾਗ ਨਾਲ ਆਪਾਂ ਰੋਟੀ ਖਾਧੀ ਆ। ਵੈਸੇ ਖਾਧੀ ਅਸੀਂ ਕਣਕ ਦੀ ਰੋਟੀ ਆ।
ਮੈਂ ਇੱਧਰ ਹੀ ਖੜ ਬੈਠੀ।
ਬੰਦ ਕੱਟ ਕਰੋ।
ਸੋਰੀ ਜੀ।
ਬੈਠਣ ਪਿੱਛੇ ਲੜਦੇ ਨੇ ਵੀ ਉਹ ਕਹਿੰਦਾ ਮੈਂ ਇੱਥੇ ਬੈਠਣਾ, ਉਹ ਕਹਿੰਦਾ ਮੈਂ ਬੈਠਣਾ।
ਹਜੇ ਤਾਂ ਮੰਮਾ ਕੁਛ ਨਹੀਂ ਹੋਇਆ।
ਆਵਾਜ਼ ਬੰਦ ਕਰ ਲਓ।
ਤੁਸੀਂ ਪਹਿਲਾਂ ਦੇਖਣਾ ਸੀ ਸਾਡਾ ਥੱਪੜ ਥੱਪੜੇ। ਇਹਦੀ ਨਾ ਮੈਂ ਦੋ ਲਗਾਤਾਰ ਹੈ ਨਾ ਮਾਰਤੀਆਂ, ਇਹਨੇ ਮੈਨੂੰ ਭੰਨ, ਇਹਨੇ ਮੈਨੂੰ ਕੁੱਟਤਾ ਵੀ
ਪਰ ਜਿੱਤਿਆ ਪਹਿਲਾਂ ਮੈਂ ਆ, ਪਹਿਲਾਂ ਮੈਂ ਆਇਆ,
ਚੱਲ।
ਰੋਣ ਰੋਣ ਲੱਗ ਗਿਆ ਵੀ ਮੰਮਾ ਰੋਈਦਾ ਥੋੜੀ ਹੁੰਦਾ, ਆਏ ਸੋਚੀਦਾ ਹੁੰਦਾ ਵੀ ਤੂੰ ਮੈਨੂੰ ਮਾਰਿਆ, ਹੁਣ ਮੈਂ ਤੈਨੂੰ ਮਾਰੂੰਗਾ।
ਪਰ ਜਿੱਤਿਆ ਮੈਂ ਆ। ਪਾਪ ਮੈਂ ਫਸਟ ਆਇਆ, ਪਾਪਾ ਸੈਕਿੰਡ ਆਇਆ, ਥਰਡ ਆਈ ਆ।
ਰੋਣ ਲੱਗ ਗਿਆ ਦੱਸੋ।
ਆ ਥਰਡ ਆਈ ਆ ਵਿਚਾਰੀ।
ਕੋਈ ਨਾ
ਤੇ ਇੱਕ ਪਤਾ ਨਹੀਂ ਮੈਨੂੰ ਕਮੈਂਟ ਆਇਆ ਸੀ, ਪਤਾ ਨਹੀਂ ਭੈਣ ਆ ਕਿ ਵੀਰ ਆ, ਮੈਨੂੰ ਨਹੀਂ ਪਤਾ। ਉਹਨਾਂ ਦੀ I D ਦਾ ਨਾਮ ਹੈਗਾ ਭੁਪਿੰਦਰ ਸਿੰਘ I D ਦਾ ਨਾਮ ਆ। ਤੇ ਉਹਨਾਂ ਦਾ ਕਮੈਂਟ ਆਇਆ ਸੀਗਾ, ਕੀ ਆਇਆ ਸੀ ਸਹਿਜ? ਵੀ ਤੁਸੀਂ overacting ਨਾ, ਨਹੀਂ ਜੀ ਜ਼ਿਆਦਾ ਨਹੀਂ ਕਿਹਾ ਹੈਗਾ, ਤੁਸੀਂ overacting ਨਾ ਕਰਿਆ ਕਰੋ।
ਤੁਸੀਂ overacting ਜ਼ਿਆਦਾ ਕਰ। ਹਾਂਜੀ ਹਾਂ।
ਵੈਸੇ ਦੇਖੋ ਜੀ, ਮੈਂ ਤਾਂ ਜਿਵੇਂ ਦੀ ਹੈਗੀ ਆ, ਮੈਂ ਕੈਮਰੇ ਦੇ ਪਿੱਛੇ ਵੀ ਐਵੇਂ ਦੀ ਹਾਂ, ਕੈਮਰੇ ਦੇ ਅੱਗੇ ਵੀ ਐਵੇਂ ਦੀ ਹਾਂ, ਹੈ ਨਾ। ਤੇ ਵਿਆਹ ਤੋਂ ਪਹਿਲਾਂ ਵੀ ਐਵੇਂ ਦੀ ਸੀ, ਹੁਣ ਵੀ ਐਵੇਂ ਦੀ ਹਾਂ। ਵਿਆਹ ਤੋਂ ਪਹਿਲਾਂ ਕੁਛ ਹੋਰ ਸੋਚ ਸੀਗੀ, ਹੁਣ ਮੇਰੀ ਕੁਛ ਹੋਰ ਸੋਚ ਆ, ਹੈ ਨਾ। ਸੋਚ 'ਚ ਬੰਦੇ ਦੀ ਫਰਕ ਪੈ ਜਾਂਦਾ, ਹੈ ਨਾ, ਚੇਂਜ ਹੋ ਜਾਂਦਾ ਬੰਦਾ। ਕਬੀਲਦਾਰੀਆਂ ਜਦ ਪੈ ਜਾਂਦੀਆਂ ਨੇ ਸਿਰ, ਹੈ ਨਾ, ਬੰਦਾ ਆਪਣੇ ਆਪ ਬਹੁਤ ਕਹਿ ਲਓ ਵੀ ਚੇਂਜ ਹੋ ਜਾਂਦਾ ਸਾਰਾ, ਹੈ ਨਾ, ਦਿਮਾਗ ਆਪਣਾ, ਸੋਚ ਸਮਝ ਸਾਰੀ ਚੇਂਜ ਹੋ ਜਾਂਦੀ ਆ। ਤੇ ਉਹਨਾਂ ਨੇ ਕਿਹਾ ਜ਼ਿਆਦਾ ਔਰ ਓਵਰ ਤੁਸੀਂ overacting ਨਾ ਕਰਿਆ ਕਰੋ। ਮੈਨੂੰ ਤਾਂ ਕੋਈ ਜੀ overacting ਲੱਗਦੀ ਨਹੀਂ ਹੈਗੀ। ਜੇ ਤੁਹਾਨੂੰ ਲੱਗਦੀ ਹੈ ਨਾ ਤਾਂ ਮੈਨੂੰ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਗੱਲ ਪਿੱਛੇ ਤੁਹਾਨੂੰ ਲੱਗੀ ਆ, ਕਿਉਂਕਿ ਮੇਰੀਆਂ ਤਾਂ ਇਹੀ ਗੱਲਾਂ ਹੁੰਦੀਆਂ ਨੇ। ਮੇਰੀਆਂ ਤਾਂ ਜਿਹੜੀਆਂ ਗੱਲਾਂ ਮੈਂ ਵੈਸੇ ਵੀ ਕਰਦੀ ਹਾਂ, ਉਹ ਗੱਲਾਂ ਮੇਰੀਆਂ ਵਲੋਗ 'ਚ ਵੀ ਹੋਣਗੀਆਂ। ਮੈਂ ਸੱਚ ਬੋਲਣ ਦਾ ਦਮ ਰੱਖਦੀ ਹਾਂ ਤਾਂ ਮੈਂ ਉਹ ਮੂੰਹ 'ਤੇ ਵੀ ਬੋਲੂੰਗੀ, ਪਿੱਠ ਪਿੱਛੇ ਬੋਲੂੰਗੀ, ਵਲੋਗ 'ਚ ਵੀ ਬੋਲੂੰਗੀ, ਠੀਕ ਆ। ਮੇਰਾ ਇਹ ਨਹੀਂ ਹੈਗਾ ਵੀ ਮੈਂ ਮੈਂ ਕਿਸੇ ਤੋਂ ਡਰ ਕੇ ਨਹੀਂ ਉਹ ਕਰਦੀ ਹੈਗੀ ਵੀ ਹਾਂ ਡਰ ਡਰ ਕੇ ਵੀ ਲੋਕਾਂ ਦੀ ਉਹ ਕਰਦੇ ਫਿਰੀ ਚਲੋ, ਪਿੱਠਾਂ ਪਿੱਛੇ ਚੁਗਲੀਆਂ ਚਗਲੀਆਂ ਜੀਆਂ, ਅਤੇ ਮੂੰਹ 'ਤੇ ਸੱਚੇ ਬਣੇ ਰਹੋ। ਜੇ ਮੈਂ ਜਿੱਥੇ ਜੋ ਕੋਈ ਗਲਤ ਆ ਉਹਨੂੰ ਮੈਂ ਗਲਤ ਕਹਿਣ ਦਾ ਵੀ ਦਮ ਰੱਖਦੀ ਹਾਂ, ਜੇ ਕੋਈ ਸਹੀ ਆ ਮੈਂ ਸਹੀ ਕਹਿਣ ਦਾ ਵੀ ਦਮ ਰੱਖਦੀ ਹਾਂ। ਜੇ ਕਿਸੇ ਨਾਲ ਗਲਤ ਹੁੰਦਾ ਮੈਂ ਉਹਦੇ ਨਾਲ ਵੀ ਖੜ੍ਹਨ ਦਾ ਦਮ ਰੱਖਦੀ ਹਾਂ। ਵੀ ਜੇ ਕਿਸੇ ਨਾਲ ਗਲਤ ਹੁੰਦਾ ਹੁੰਦਾ ਨਾ, ਜੇ ਕੋਈ ਉਹ ਬੰਦਾ ਇਕੱਲਾ ਰਹਿ ਜਾਵੇ ਤਾਂ ਬਾਕੀ ਸਾਰੀ ਦੁਨੀਆ ਇੱਕ ਸਾਈਡ ਹੋਵੇ, ਉਹ ਬੰਦਾ ਇਕੱਲਾ ਹੋਵੇ, ਜੇ ਉਹਨੂੰ ਕੋਈ ਸਾਰੇ ਇੱਕ ਸਾਈਡ 'ਤੇ ਇਕੱਲੇ ਨੂੰ ਛੱਡ ਦੇਣ ਨਾ, ਮੈਂ ਉੱਥੇ ਵੀ ਦਮ ਰੱਖਦੀ ਹਾਂ ਇਕੱਲੀ ਖੜ੍ਹਨ ਦਾ ਅਗਲੇ ਦੇ ਨਾਲ।
ਤੁਹਾਨੂੰ ਪਤਾ ਨਹੀਂ ਕਿਹੜੀ ਗੱਲ ਦੇ ਤੁਹਾਨੂੰ ਪਤਾ ਨਹੀਂ ਕਿਹੜੀ ਗੱਲ ਦੇ ਵਿੱਚ overacting ਲੱਗੀ ਆ।
ਲਾਸਟ ਵਾਲੀ ਗੇਮ ਲਾਉਣੀ ਹੈ।
ਉਹ overacting ਦਾ ਜੇ ਤੁਸੀਂ ਮੇਰੀ ਭੈਣ ਹੋ ਜਾਂ ਵੀਰ ਹੋ, ਮੈਨੂੰ ਨਹੀਂ ਪਤਾ ਤੁਸੀਂ ਕੌਣ ਹੋ, ਹਨਾ, ਮੈਂ ਨਹੀਂ ਤੁਹਾਨੂੰ ਜਾਣਦੀ। ਭੁਪਿੰਦਰ ਗਿੱਲ ਸਿੰਘ, ਭੁਪਿੰਦਰ ਸਿੰਘ ਦੀ I D ਤੋਂ ਨਾਂ ਤੋਂ I D ਬਣਾਈ ਹੋਈ ਆ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਗੱਲ 'ਚ ਤੁਹਾਨੂੰ overacting ਲੱਗੀ, ਉਹ ਤੁਹਾਡੀ ਮੈਂ ਕਲੀਅਰ ਕਰ ਦੂੰਗੀ। ਕਿਉਂਕਿ ਹਜੇ ਮੈਂ ਆਪਣਾ ਉਹ ਨਹੀਂ ਦਿਖਾਉਣ ਲੱਗੀ ਤੁਹਾਡੇ ਪਰ ਗੁੱਸਾ, ਕਿਉਂਕਿ ਹਜੇ ਮੈਨੂੰ ਪਤਾ ਨਹੀਂ ਹੈਗਾ ਵੀ ਤੁਸੀਂ ਕੌਣ ਹੋ, ਕਿਉਂ ਕੀਤਾ ਕਮੈਂਟ। ਉਹ ਜ਼ਰੂਰ ਕਲੀਅਰ ਕਰ ਦਿਓ। ਜੇ ਤੁਸੀਂ ਮੇਰੀ ਅੱਜ ਦੀ ਵੀਡੀਓ ਦੇਖਦੇ ਹੋ, ਕਲੀਅਰ ਜ਼ਰੂਰ ਕਰ ਦਿਓ। ਤੇ ਕਿਉਂਕਿ ਮੈਨੂੰ ਸਾਰਿਆਂ ਨੂੰ ਹਰੇਕ ਤਰੀਕੇ ਦਾ, ਹਰੇਕ ਤਰ੍ਹਾਂ ਦਾ ਜਵਾਬ ਮੈਨੂੰ ਦੇਣਾ ਆਉਂਦਾ ਏ। ਜਾਂ ਜਿਹੋ ਜਿਹੀ ਭਾਸ਼ਾ 'ਚ ਅਗਲਾ ਗੱਲ ਕਰਦਾ, ਮੈਨੂੰ ਉਹ ਤਰੀਕੇ ਨਾਲ ਸਭ ਨੂੰ ਜਵਾਬ ਦੇਣਾ ਆਉਂਦਾ, ਚੰਗੀ ਤਰ੍ਹਾਂ ਆਉਂਦਾ, ਬਹੁਤ ਚੰਗੀ ਤਰ੍ਹਾਂ। ਤੇ ਰਹੀ ਗੱਲ ਮੇਰੀ ਵੀਡੀਓ ਦੇ ਵਿੱਚ ਅੱਜ ਤੱਕ ਕੋਈ overacting ਹੋਈ ਹੋਵੇ ਤਾਂ ਜ਼ਰੂਰ ਦੱਸਿਓ, ਕਿਉਂਕਿ ਮੇਰੀ ਇਹ ਜਿਹੜੀ ਵੀ ਹੈਗੀ ਆ ਨਾ, ਇਹ ਸਾਰੀ ਜਿਵੇਂ ਦੀ ਵੀ ਹੈਗੀਆਂ ਨੇ ਵੀਡੀਓਸ ਬਣੀਆਂ ਹੋਈਆਂ ਨੇ, ਓਰੀਜਨਲ ਲਾਈਫ ਆ ਸਾਡੀ, ਇਹ ਸਿੰਪਲ ਜੀ ਲਾਈਫ ਆ ਸਾਡੀ, ਇਸੇ ਤਰ੍ਹਾਂ ਦੀ ਆ। ਮੈਂ ਐਵੇਂ ਦੀ ਉਹ ਹੈਗੀ ਆ, ਠੀਕ ਆ ਨਾ। ਪਤਾ ਨਹੀਂ ਤੁਸੀਂ ਮੈਨੂੰ ਜਾਣਦੇ ਆ, ਨਹੀਂ ਜਾਣਦੇ, ਮੈਨੂੰ ਨਹੀਂ ਪਤਾ, ਕਿਉਂਕਿ ਆਈਡੀਆਂ ਤੋਂ ਕੋਈ ਵੀ ਫੇਕ ਬਣਾ ਕੇ ਵੀ ਕਿਸੇ ਕਿਸੇ ਨੇਮ ਤੋਂ ਵੀ ਆ ਸਕਦੇ ਆ। ਮੈਨੂੰ ਨਹੀਂ ਪਤਾ ਹੈਗਾ ਵੀ ਤੁਸੀਂ ਕੌਣ ਹੋ, ਕੌਣ ਨਹੀਂ ਹੈਗੇ। ਤੇ ਬਸ overacting ਦਾ ਜ਼ਰੂਰ ਇੱਕ ਵਾਰ ਦੱਸ ਦਿਓ ਵੀ ਕਿਹੜੀ ਗੱਲ ਤੋਂ ਤੁਹਾਨੂੰ overacting ਲੱਗੀ, ਉਹ ਵੀ ਤੁਹਾਡੇ ਨਾਲ ਕਲੀਅਰ ਕਰ ਦੂੰਗੀ ਮੈਂ ਕਿਹੜੀ ਗੱਲ ਤੋਂ ਲੱਗੀ ਆ ਤੁਹਾਨੂੰ, ਕਿਉਂਕਿ ਮੈਨੂੰ ਤਾਂ ਆਦਤ ਹੈ ਨਹੀਂ overacting ਕਰਨ ਦੀ। ਮੈਂ ਜਿਵੇਂ ਦੀ ਹੈਗੀ ਮੈਂ ਉਵੇਂ ਦੀ ਹੀ ਹਾਂ। ਮੈਂ ਮੈਂ ਇਹ ਵੀ ਨਹੀਂ ਹੈਗਾ ਵੀ ਜੇ ਮੈਂ ਬਹੁਤ ਬੜੇ ਬੜੇ ਲੋਕਾਂ 'ਚ ਬੈਠ ਗਈ ਜਾ ਕੇ ਤਾਂ ਮੈਂ ਆਪਣੇ ਆਪ ਨੂੰ ਉੱਥੇ ਚੇਂਜ ਕਰ ਲੈਣਾ। ਮੈਂ ਇਹ ਨਹੀਂ, ਜਿਹੋ ਜਿਹੀ ਮੈਂ ਹੈਗੀ ਆ ਨਾ, ਚਾਹੇ ਮੇਰੇ ਕੋਲ ਕੋਈ ਬੜੇ ਤੋਂ ਬੜੇ ਦੁਨੀਆ ਦਾ ਆ ਕੇ ਬੈਠ ਜਾਵੇ, ਮੈਂ ਉਹੋ ਜਿਹੀ ਓ ਰਹਿੰਦੀ ਹਾਂ। ਮੈਂ ਚੇਂਜ ਚੂੰਜ ਨਹੀਂ ਆਪਣੇ 'ਚ ਕਰਦੀ ਹੈਗੀ। ਮੈਂ ਜਿਵੇਂ ਦੀ ਹੈਗੀ ਆ, ਮੈਂ ਉਵੇਂ ਦੀ ਓ ਰਹਿੰਦੀ ਹਾਂ ਬਸ। ਤੇ ਬਾਕੀ ਤੁਹਾਡੀ ਸੋਚ ਆ, ਹੈ ਨਾ, ਕਿਸੇ ਦੀ ਸੋਚ ਨੂੰ ਮੈਂ ਨਹੀਂ ਬਦਲ ਸਕਦੀ। ਮੇਰੀ ਸੋਚ ਅਲੱਗ ਆ, ਤੁਹਾਡੀ ਸੋਚ ਅਲੱਗ ਆ, ਹੋਰਾਂ ਦੀ ਸੋਚ ਅਲੱਗ ਆ, ਹਰੇਕ ਦਾ ਨਜ਼ਰੀਆ ਅਲੱਗ-ਅਲੱਗ ਹੋਊਗਾ ਵੀਡੀਓ ਦੇਖਣ ਦਾ। ਕਿਸੇ ਨੂੰ ਮੇਰੀਆਂ ਵੀਡੀਓਜ਼ ਚੰਗੀਆਂ ਵੀ ਲੱਗਣੀਆਂ, ਕਿਸੇ ਨੂੰ ਮੇਰੀਆਂ ਵੀਡੀਓਜ਼ ਮਾੜੀਆਂ ਵੀ ਲੱਗਣੀਆਂ ਨੇ, ਠੀਕ ਆ ਜੀ। ਤੁਹਾਨੂੰ ਨਹੀਂ ਵਧੀਆ ਲੱਗਦੀਆਂ, ਹੋਰ YouTube 'ਤੇ ਬਹੁਤ ਚੈਨਲ ਬਣੇ ਹੋਏ ਨੇ, ਬਹੁਤ ਜ਼ਿਆਦਾ ਚੈਨਲ ਨੇ, ਹੈ ਨਾ, ਜਿਹੜੇ ਕੋਈ ਨਹੀਂ overacting ਕਰਦੇ, ਤੁਸੀਂ ਉਹਨਾਂ ਨੂੰ ਜਾ ਕੇ ਦੇਖ ਸਕਦੇ ਹੋ। ਤੇ ਜੇ ਤੁਹਾਨੂੰ ਮੈਂ ਮੇਰੇ ਮੇਰੀ ਵੀਡੀਓਜ਼ 'ਚ overacting ਲੱਗਦੀ ਆ, ਸੋ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ, ਕਿਉਂਕਿ ਮੈਂ ਤਾਂ ਇੱਦਾਂ ਦੀ ਹਾਂ, ਮੈਂ ਆਪਣੇ ਆਪ ਨੂੰ ਚੇਂਜ ਨਹੀਂ ਕਰ ਸਕਦੀ। ਮੈਂ YouTube ਕਰਕੇ ਮੈਂ ਆਪਣੇ ਆਪ ਨੂੰ ਚੇਂਜ ਨਹੀਂ ਕਰ ਸਕਦੀ। ਜੇ ਕਹੋ ਨਾ ਵੀ ਮੈਂ YouTube 'ਤੇ ਆ ਕੇ ਹੁਣ ਮੈਂ ਆਪਣੇ ਆਪ ਨੂੰ ਚੇਂਜ ਕਰਕੇ ਦਿਖਾਵਾਂ, ਕਿਉਂ ਚੇਂਜ ਮੈਂ ਇਸ ਕਰਕੇ ਨਹੀਂ ਕਰ ਸਕਦੀ, ਮੇਰੇ ਪਿੰਡ ਦੇ ਲੋਕ ਵੀ ਦੇਖਦੇ ਆ, ਮੇਰੇ ਰਿਸ਼ਤੇਦਾਰ ਵੀ ਦੇਖਦੇ ਆ, ਸਾਰੇ ਮੈਨੂੰ ਦੇਖਦੇ ਆ, ਅਗਲਾ ਕਹੂਗਾ ਘਰ ਕੀ ਆ ਅਤੇ YouTube 'ਤੇ ਕੀ ਆ। ਇਹ ਚੀਜ਼ਾਂ ਮੈਨੂੰ ਨਹੀਂ ਕਰਨੀਆਂ ਆਉਂਦੀਆਂ ਹੈਗੀਆਂ, ਕਿਉਂਕਿ ਮੈਂ ਘਰ ਵੀ ਇੱਦਾਂ ਦੀ ਹਾਂ, ਮੈਂ YouTube 'ਤੇ ਵੀ ਇੱਦਾਂ ਦੀ ਹਾਂ। ਸੋ ਮੈਂ ਇਹ ਚੀਜ਼ਾਂ 'ਚ ਜੱਕਦੀ ਹਾਂ ਬਹੁਤ। ਮੇਰੇ ਤੋਂ ਦੋਗਲੇ ਫੇਸ ਨਹੀਂ ਰੱਖ ਹੁੰਦੇ, ਨਾ ਮੈਂ ਰੱਖਣਾ ਪਸੰਦ ਕਰਦੀ ਹਾਂ, ਨਾ ਮੈਂ ਰੱਖ ਸਕਦੀ ਹਾਂ ਦੋਗਲੇ ਫੇਸ। ਲੈਕਚਰ ਜ਼ਿਆਦਾ ਹੋ ਗਿਆ।
ਨਹੀਂ, ਲੈਕਚਰ ਨਹੀਂ ਹੈਗਾ, ਮੈਂ ਵੈਸੇ ਦੱਸ ਰਹੀ ਹਾਂ ਵੀ ਮੈਂ ਦੋ
ਆਏਂ ਕਹਿ ਦੋ ਸਾਫ਼ ਸਾਫ਼ ਵੀ ਜੇ ਤੁਹਾਨੂੰ ਮੇਰੀਆਂ ਵੀਡੀਓ ਨਹੀਂ ਪਸੰਦ, ਕਿਸੇ ਹੋਰ ਦੀਆਂ ਦੇਖ ਲਓ, ਬਸ ਗੱਲ ਖਤਮ।
ਨਹੀਂ, ਫਿਰ ਵੀ ਜੇ ਤੁਹਾਨੂੰ ਕੋਈ ਲੱਗੀ overacting ਤਾਂ ਉਹ ਵੀ ਦੱਸ ਦਿਓ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਸੀਂ ਉਹ ਵੀਡੀਓਜ਼ ਪੂਰੀ ਦੇਖੀ
ਦੇਖ ਲੈ ਕਿੱਥੇ ਜਾਂਦੀ ਹੈ,
ਵੀ ਅੱਗੇ ਤੋਂ
ਤਾਂ ਇਹ ਵੀਡੀਓਜ਼ ਵੀ ਦੇਖੋਗੇ।
ਮੈਨੂੰ ਤਾਂ ਪਤਾ ਨਹੀਂ ਹੈਗੀ।
ਮੈਨੂੰ ਪਤਾ ਲੱਗ ਗਈ।
ਹਾਂ, ਮੈਨੂੰ ਫਿਰ ਪਤਾ ਲੱਗ ਜੂਗਾ ਨਾ ਵੀ ਕਿਹੜੀ ਚੀਜ਼ 'ਤੇ ਤੁਹਾਨੂੰ overacting ਲੱਗੀ ਆ, ਕਿਉਂਕਿ ਮੈਂ ਤਾਂ ਇੱਦਾਂ ਦੀ ਹਾਂ, ਮੈਂ ਤਾਂ ਇੱਦਾਂ ਦੀ ਹੀ ਆ। ਮੈਂ ਕੋਈ
ਚਲੋ ਮੰਮਾ, ਟੈਨਸ਼ਨ ਨਾ ਲਓ, ਇਹ ਤਾਂ ਆਈ ਹੋ ਜਾਣੀ ਹੈ।
ਮੈਂ ਟੈਨਸ਼ਨ ਤਾਂ ਲੈਂਦੀ ਹੋ ਨਹੀਂ। ਮੈਂ ਵੈਸੇ ਉਹਨਾਂ ਨੂੰ ਦੱਸਿਆ ਵੀ ਜੇ ਤੁਹਾਨੂੰ ਲੱਗਿਆ ਵੀ overacting ਆ, overacting ਊਕਟਿੰਗ ਸਾਡੀ ਕੁਛ ਨਹੀਂ ਹੈਗੀ, ਅਸੀਂ ਇੱਦਾਂ ਦੇ ਹੀ ਹਾਂ, ਸਾਡੀ ਸਿੰਪਲ ਸੋਬਰ ਜੀ ਫੈਮਿਲੀ ਇੱਦਾਂ ਦੀ ਹੀ ਆ।
ਹਾਂ ਮੰਮਾ, ਐਟਿੰਗ ਐਟਿੰਗ।
ਅਵੀ ਦਾ ਕਹਿਣਾ ਐਕਟਿੰਗ ਐਕਟਿੰਗ ਸਾਨੂੰ ਨਹੀਂ ਕਰਨੀ ਆਉਂਦੀ। ਜੇ ਅਸੀਂ ਐਕਟਿੰਗ ਕਰਦੇ ਤਾਂ ਸਾਡਾ ਚੈਨਲ ਕੱਦਾ ਗਰੋ ਹੋ ਜਾਂਦਾ ਹੁਣ ਨੂੰ ਹੁਣ ਨੂੰ ਸਾਡਾ ਚੈਨਲ ਕੱਦਾ ਗਰੋ ਹੋ ਜਾਂਦਾ, ਹੁਣ ਨੂੰ ਸਾਡਾ ਚੈਨਲ ਕੱਦਾ ਮੋਨੋ ਹੋ ਜਾਂਦਾ, ਹਜੇ ਤੱਕ ਜਿਹੜਾ ਟਾਈਮ ਵਾਚ ਪੂਰਾ ਨਹੀਂ ਹੋਇਆ। ਜੇ ਅਸੀਂ ਐਕਟਿੰਗ ਕਰਨ 'ਤੇ ਆਉਂਦੇ। ਐਕਟਿੰਗ ਅਸੀਂ ਦੇਖਦੇ ਹਾਂ ਬਹੁਤ ਲੋਕਾਂ ਦੀ, ਅਸੀਂ ਵੀ ਦੇਖਦੇ ਹਾਂ, ਇੰਸਟਾਗ੍ਰਾਮ 'ਤੇ ਐਕਟਿੰਗਾਂ ਪਈਆਂ ਨੇ, ਵਟਸ ਆਪਣਾ ਫੇਸਬੁੱਕਾਂ 'ਤੇ ਐਕਟਿੰਗਾਂ ਪਈਆਂ ਨੇ, ਯੂਟਿਊਬ ਭਰਿਆ ਪਿਆ ਐਕਟਿੰਗ ਦੇ ਨਾਲ। ਸਾਨੂੰ ਉਹ ਕਰਨਾ ਨਹੀਂ ਆਉਂਦਾ ਹੈਗਾ, ਐਕਟਿੰਗ ਅਸੀਂ ਕਰ ਨਹੀਂ ਸਕਦੇ। ਅਸੀਂ ਜਿਵੇਂ ਦੇ ਹੈਗੇ ਆ, ਸਾਡੀ ਰੀਅਲ ਲਾਈਫ ਆ, ਰੀਅਲ ਲਾਈਫ ਦੇ ਵਿੱਚ ਜਿਵੇਂ ਅਸੀਂ ਰਹਿੰਦੇ ਹਾਂ, ਜਿਵੇਂ ਅਸੀਂ ਖਾਂਦੇ ਹਾਂ, ਜਿਵੇਂ ਅਸੀਂ ਪਾਉਂਦੇ ਹਾਂ, ਉਹੀ ਯੂਟਿਊਬ 'ਤੇ ਦਿਖਾਉਂਦੇ ਹਾਂ। ਕੋਈ ਸਾਡਾ ਇਹਦੇ ਲਈ ਸਪੈਸ਼ਲ ਨਹੀਂ ਹੈਗਾ, ਕਿਉਂਕਿ ਯੂਟਿਊਬ ਲਈ ਜੇ ਅਸੀਂ ਸਪੈਸ਼ਲ ਕਰਨਾ ਹੋਵੇ, ਅਸੀਂ ਤੀਏ ਦਿਨ ਚੱਕ ਕੇ ਜੁੱਲੀ ਤੁਰੇ ਰਹੀਏ, ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਉਂਦੇ ਰਹੀਏ ਵੀ ਸਿਰਫ ਯੂਟਿਊਬ 'ਤੇ ਅੱਗੇ ਗਰੋ ਕਰਨਾ। ਨਹੀਂ, ਸਾਡਾ ਜੋ ਰਹਿਣ ਸਹਿਣ ਹੈਗਾ ਨਾ, ਅਸੀਂ ਇਹੀ ਦਿਖਾ ਸਕਦੇ ਹਾਂ ਤੁਹਾਨੂੰ ਬਸ। ਜੇ ਅਸੀਂ ਕਿਤੇ ਜਾਂਦੇ ਹਾਂ ਉਹ ਵੀ ਦਿਖਾਉਂਦੇ ਹਾਂ, ਨਹੀਂ ਕਿਤੇ ਜਾਂਦੇ ਅਸੀਂ ਉਹ ਵੀ ਦਿਖਾਉਂਦੇ ਹਾਂ। ਸੋ ਇੱਕ ਵਾਰ ਕਮੈਂਟ ਕਰਨ ਤੋਂ ਪਹਿਲਾਂ ਜ਼ਰੂਰ ਸੋਚ ਲਿਆ ਕਰੋ ਵੀ ਕਿਵੇਂ ਕਿਸੇ ਨੂੰ ਕਮੈਂਟ ਕਰਨਾ, ਕਿਵੇਂ ਦਾ ਕਰਨਾ ਹੈ, ਕੀ overacting ਲੱਗੀ ਆ, ਉਹ ਵੀ ਜ਼ਰੂਰ ਦੱਸਿਆ ਕਰੋ ਫਿਰ, ਤਾਂ ਜੋ ਸਾਨੂੰ ਵੀ ਪਤਾ ਲੱਗੇ ਵੀ ਹਾਂ, ਅਸੀਂ ਆਹ ਚੀਜ਼ ਦੀ overacting ਕੀਤੀ ਆ। ਠੀਕ ਹੈ ਨਾ? ਚਲੋ ਤੁਸੀਂ ਇੰਨਾ ਗੰਦੇ ਤਰੀਕੇ ਨਾਲ ਨਹੀਂ ਕਿਹਾ, ਤੁਸੀਂ ਕਿਹਾ ਵੀ ਤੁਸੀਂ overacting ਨਾ ਕਰਿਆ ਕਰੋ। ਉਹ ਸਾਨੂੰ ਪਤਾ ਲੱਗ ਜਾਵੇ ਵੀ ਭੈਣ ਆ ਜੋ ਵੀਰ ਆ ਜੋ ਵੀ ਆ, ਤੁਸੀਂ ਉਹ ਜ਼ਰੂਰ ਦੱਸ ਦਿਓ, ਸਾਨੂੰ ਪਤਾ ਲੱਗ ਜੂਗਾ ਵੀ ਕਿਹੜੀ ਕੀਤੀ ਆ, ਕਿਉਂਕਿ ਅਸੀਂ ਤਾਂ ਇੱਦਾਂ ਦੇ ਹੀ ਆ, ਅਸੀਂ ਇੱਦਾਂ ਦੇ ਹੀ ਆ, ਮੈਂ ਵੀ ਇੱਦਾਂ ਦੀ ਆ। ਮੈਂ ਗੱਲ ਜਿਹੜੀ ਕਹਿਣੀ ਆ ਮੈਂ ਕਹਿ ਕੇ ਹਟਣੀ ਆ। ਮੈਂ ਬਿਨਾਂ ਡਰ ਭੈ ਤੋਂ ਗੱਲ ਬੋਲਦੀ ਹਾਂ ਹਰੇਕ ਜਿਹੜੀ ਬੋਲਦੀ ਹਾਂ। ਮੈਨੂੰ ਵੀ ਪਤਾ ਮੈਂ ਸੋਸ਼ਲ ਮੀਡੀਆ ਦੇ ਉੱਤੇ ਆਈ ਹਾਂ, ਠੀਕ ਆ। ਸੋਸ਼ਲ ਮੀਡੀਆ 'ਤੇ ਬੋਲਣਾ ਕਿਤੇ ਆਸਾਨੀ ਦੀ ਗੱਲ ਨਹੀਂ ਹੈਗੀ। ਇੰਨੀ ਕੁ ਗੱਲ ਨੂੰ ਵੀ ਚੱਕ ਕੇ ਨਾ ਲੋਕ ਲੀਕ ਕਰ ਦਿੰਦੇ ਆ ਵੀ ਆਹ ਗੱਲ ਬੋਲੀ ਆ, ਠੀਕ ਆ। ਮੈਂ ਜਿਵੇਂ ਦੀ ਹੈਗੀ ਆ, ਮੈਂ ਇੱਦਾਂ ਦੀ ਹਾਂ, ਮੈਂ ਸੋਸ਼ਲ ਮੀਡੀਆ 'ਤੇ ਵੀ ਇੱਦਾਂ ਦੀ ਹਾਂ, ਮੈਂ ਘਰ 'ਚ ਵੀ ਇੱਦਾਂ ਦੀ ਹਾਂ। ਮੇਰਾ ਨੇਚਰ ਆ ਜੋ ਇੱਦਾਂ ਦਾ ਹੀ ਆ। ਮੇਰੇ ਮੇਰੇ ਪੇਕਿਆਂ ਪੇਕੇ ਵਾਲਿਆਂ ਨੂੰ ਵੀ ਪਤਾ, ਉਹ ਵੀ ਕਹਿ ਦਿੰਦੇ ਆ ਵੀ ਤੂੰ ਵਿਆਹ ਕਰਾ ਕੇ ਵੀ ਚੇਂਜ ਨਹੀਂ ਹੋਈ ਹੈਗੀ। ਹਾਂ, ਮੇਰੀ ਸੋਚ ਬਦਲ ਗਈ, ਵਿਆਹ ਤੋਂ ਪਹਿਲਾਂ ਸੋਚ ਹੋਰ ਸੀ, ਹੁਣ ਹੋਰ। ਪਰ ਮੈਂ ਜਿਹਦੇ ਨਾਲ ਹੈਗੀ ਆ, ਮੈਂ ਮਿਲਾਪ ਆ ਜਿਵੇਂ ਮੇਰਾ, ਮੈਂ ਆਏਂ ਨਹੀਂ ਹੈਗਾ ਵੀ ਐਟੀਟਿਊਡ ਜਿਹਾ ਮਾਰਨਾ, ਜੇ ਵਿਆਹ ਹੋ ਗਿਆ ਤਾਂ ਕਿਸੇ ਨੂੰ ਘੱਟ ਬੁਲਾਉਣਾ, ਮੈਂ ਇਹ ਚੀਜ਼ਾਂ ਨਹੀਂ ਹੈਗੀਆਂ। ਮੈਂ ਹੱਸ ਕੇ ਹਰੇਕ ਹਰੇਕ ਨੂੰ ਬੁਲਾਉਂਦੀ ਹਾਂ, ਹਰੇਕ ਨਾਲ ਖੁੱਲ੍ਹਦੀ ਹਾਂ, ਮੈਂ ਹਰੇਕ ਨੂੰ ਹੱਸ ਕੇ ਬੁਲਾਉਂਦੀ ਹਾਂ, ਹਰੇਕ ਨਾਲ ਮਤਲਬ ਕਿ ਆਪਣਾ ਉਹ ਕਰਦੀ ਹਾਂ। ਹਾਂ, ਜਿਹਨੂੰ ਮੈਂ ਨਹੀਂ ਬੁਲਾਉਣਾ, ਫਿਰ ਮੈਨੂੰ ਕੋਈ ਜ਼ੋਰ ਲਾ ਲਵੇ ਵੀ ਇਹਨੂੰ ਬੁਲਾ ਬੁਲਾ, ਮੈਂ ਨਹੀਂ ਬੁਲਾਉਣਾ ਤਾਂ ਫਿਰ ਮੈਂ ਨਹੀਂ ਹੀ ਬੁਲਾਉਣਾ। ਫਿਰ ਮੈਨੂੰ ਕੋਈ ਧੱਕਾ ਨਹੀਂ ਕਰ ਸਕਦਾ ਵੀ ਤੂੰ ਉਹਨੂੰ ਬੁਲਾ ਬੰਦੇ ਨੂੰ। ਮੈਂ ਨਹੀਂ ਜਿਹਨੂੰ ਬੁਲਾਉਣਾ ਫਿਰ ਮੈਂ ਨਹੀਂ ਬੁਲਾਉਣਾ ਹੈਗਾ। ਮੈਂ ਇੱਦਾਂ ਦੀ ਹਾਂ।
ਇਹ ਆ ਮੇਰੀ ਰੀਅਲ ਲਾਈਫ। ਮੈਂ ਇਹ ਨਹੀਂ ਹੈਗਾ ਐਕਟਿੰਗ ਊਕਟਿੰਗਾਂ ਦੀਆਂ ਅਸੀਂ ਇੱਥੇ ਨਹੀਂ ਕਰਨ ਆਏ ਹੈਗੇ। ਇੱਥੇ ਐਕਟਿੰਗਾਂ ਕਰਕੇ ਤਾਂ ਹੁਣ ਨੂੰ ਅਸੀਂ ਕਦੇ ਘੱਟੋ ਘੱਟ ਲੱਖ 'ਤੇ ਪਹੁੰਚ ਜਾਂਦੇ ਜੇ ਐਕਟਿੰਗਾਂ ਹੀ ਕਰਨ ਲੱਗ ਗਏ। ਐਕਟਿੰਗ ਵਾਲੇ ਨਹੀਂ ਵੀਰੇ ਆਪਾਂ ਹੈਗੇ, ਭੈਣੇ ਜੋ ਵੀ ਹੈਗੇ ਹੋ ਤੁਸੀਂ ਭੁਪਿੰਦਰ ਭੁਪਿੰਦਰ ਸਿੰਘ ਦੀ I D ਤੋਂ, ਅਸੀਂ ਐਕਟਿੰਗ ਵਾਲੇ ਨਹੀਂ ਹੈਗੇ, ਅਸੀਂ ਇੱਦਾਂ ਦੇ ਹੀ ਹਾਂ। ਕਿਉਂਕਿ ਐਕਟਿੰਗ ਉੱਥੇ ਵਧੀਆ ਲੱਗਦੀ, ਐਕਟਿੰਗ ਮੈਂ ਕਰੂੰਗੀ, ਮੈਂ ਇੱਥੇ ਬਹਿ ਕੇ ਆਪਣੇ ਫੋਨ 'ਤੇ ਐਕਟਿੰਗਾਂ ਕਰੂੰਗੀ, ਬਾਹਰ ਨਿਕਲਣਾ ਮੈਨੂੰ ਔਖਾ ਹੋ ਜਾਊਗਾ ਗੇਟ ਤੋਂ, ਅਗਲਾ ਕਹੂਗਾ ਉੱਦਾਂ ਦਾ ਕਿਵੇਂ ਦੀ ਆ, ਹੈ ਨਾ, ਫੋਨ ਦੇ ਉੱਤੇ ਐਕਟਿੰਗਾਂ ਕਰਦੀ ਆ। ਸੋ ਮੈਂ ਮੈਂ ਇੱਦਾਂ ਦੀ ਹਾਂ, ਮੇਰਾ ਨੇਚਰ ਇੱਦਾਂ ਦਾ। ਮੈਂ ਬਹੁਤ ਮੈਂ ਸੋਚ ਸਮਝ ਕੇ ਹਰੇਕ ਗੱਲ ਉਹ ਕਰਦੀ ਹਾਂ। ਮੈਨੂੰ ਇਹ ਨਹੀਂ ਹੈਗਾ ਵੀ ਮੈਂ ਇੱਥੇ ਫੁਕਰੀਆਂ ਜਿਹੀਆਂ ਮਾਰ ਕੇ ਦੋ ਮਿੰਟ ਮਾਰ ਲੂੰ, ਦਸ ਮਿੰਟ, ਤੁਸੀਂ ਦਸ ਮਿੰਟ ਦਾ ਵਲੋਗ ਦੇਖ ਲੂੰਗੇ, ਵੀਹ ਮਿੰਟ ਦਾ, ਅੱਧੇ ਘੰਟੇ ਦਾ ਦੇਖ ਲੂੰਗੇ। ਅੱਧੇ ਘੰਟੇ ਦਾ ਵਲੋਗ ਦੇਖ ਕੇ ਤੁਸੀਂ ਮੇਰਾ, ਮੈਂ ਇੱਥੇ ਅੰਦਰ ਬੈਠ ਕੇ ਐਕਟਿੰਗਾਂ ਜਿਹੀਆਂ ਕਰ ਜੂੰਗੀ, ਉਹ ਤੋਂ ਬਾਅਦ ਮੈਂ ਗੇਟ ਤੋਂ ਬਾਹਰ ਵੀ ਨਿਕਲਣਾ, ਫਿਰ ਫਿਰ ਮੈਂ ਲੋਕਾਂ ਦੇ ਮੂੰਹ ਲੱਗ ਜੂੰਗੀ, ਕੀ ਲੱਗੂੰਗੀ, ਅਗਲਾ ਕੀ ਕਹੂਗਾ ਮੈਨੂੰ ਵੀ ਬੜੀਆਂ ਫੋਨ 'ਤੇ ਫੁਕਰੀਆਂ ਮਾਰ ਕੇ ਆਈਆਂ। ਸੋ ਮੈਂ ਇੱਦਾਂ ਦੀ ਹਾਂ। ਮੈਂ ਪਿਆਰ ਵੀ ਬਥੇਰਾ ਕਰਦੀ ਹਾਂ, ਜੇ ਮੈਂ ਲੜਾਈ ਕਰਦੀ ਹਾਂ, ਮੈਂ ਲੜਾਈ ਵੀ ਬਥੇਰੀ ਕਰਦੀ ਹਾਂ। ਮੈਂ ਹਰ ਪਾਸੇ ਨੂੰ ਹਾਂ, ਜਿੱਧਰ ਨੂੰ ਮਰਜ਼ੀ। ਜੇ ਪਿਆਰ ਨਾਲ ਰਹੂੰਗੇ ਤਾਂ ਪਿਆਰ ਮਿਲੂਗਾ, ਜੇ ਛਿੱਤਰਾਂ ਨਾਲ ਚੱਲੂਗੇ ਤਾਂ ਛਿੱਤਰ ਮਿਲਣਗੇ। ਮੇਰੇ ਕੋਲ ਉਹ ਉਹ ਹਿਸਾਬ ਦਾ ਮੇਰੇ ਕੋਲ ਜਵਾਬ ਹਰੇਕ ਤਰ੍ਹਾਂ ਦਾ ਹੈਗਾ ਜਿਹਦੇ ਲਈ ਹੈਗਾ। ਸੋ ਪਿਆਰ ਨਾਲ ਰਿਹਾ ਕਰੋ। ਬਾਕੀ ਮੈਂ ਤੁਹਾਨੂੰ ਪਿਆਰ ਨਾਲ ਇਹ ਚੀਜ਼ ਦਾ, ਤੁਸੀਂ ਮੈਨੂੰ ਪਿਆਰ ਨਾਲ ਕਿਹਾ ਵੀ overacting ਨਾ ਕਰਿਆ ਕਰੋ, ਮੈਂ ਤੁਹਾਨੂੰ ਪਿਆਰ ਨਾਲ ਕਿਹਾ ਵੀ ਮੈਨੂੰ ਇੱਕ ਵਾਰ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਉਹ ਵਲੋਗ ਦੇਖਿਆ ਤੁਸੀਂ, ਇਹ ਵੀ ਵਲੋਗ ਜ਼ਰੂਰ ਦੇਖੋਗੇ ਵੀ ਕਿਹੜੀ overacting ਕੀਤੀ ਆ ਮੈਂ, ਮੈਨੂੰ ਪਤਾ ਲੱਗ ਸਕੇ ਵੀ ਮੈਂ ਆਹ overacting ਕੀਤੀ ਆ, ਹੈ ਨਾ, ਕਿਉਂਕਿ ਇਸ ਮੈਂ ਤਾਂ ਹੈ ਹੀ ਇੱਦਾਂ ਦੀ ਹਾਂ। ਬਾਕੀ ਜੀ ਹੁਣ ਟਾਈਮ ਹੋ ਗਿਆ ਸਾਢੇ ਨੌ ਦਾ ਹੋ ਗਿਆ, ਬੱਚੇ ਲੱਗੇ ਹੋਏ ਲੂਡੋ ਖੇਲਣ, ਉਹ ਵਿਚਾਰੇ ਗੁੰਮ ਗੁੰਮ ਜੇ ਖੇਡਦੇ ਆ ਵੀ ਮੰਮਾ ਲੱਗੇ ਹੋਏ ਨੇ, ਵੀ ਫਿਰ ਮੰਮਾ ਸਾਨੂੰ ਬੋਲਣ ਨਾ ਵਿੱਚ ਵੀ ਤੁਸੀਂ ਰੌਲਾ ਪਾਈ ਗਏ ਆ। ਬਾਕੀ ਖੁਸ਼ ਰਹੋ, ਜੇ ਕੋਈ ਅੱਗੇ ਵੱਧਦਾ ਉਹਨੂੰ ਅੱਗੇ ਵਧਣ ਦਿਓ। ਗਲਤ ਕਮੈਂਟ ਕਰਨੇ ਉਹਨਾਂ ਨੂੰ ਕਰੋ ਜਿਨ੍ਹਾਂ ਨੇ ਇੰਨਾ ਇੰਨਾ ਗੰਦ ਪਾਇਆ ਪਿਆ, ਜਿਨ੍ਹਾਂ ਨੂੰ ਦੇਖ ਕੇ ਵੀ ਸ਼ਰਮ ਆਉਂਦੀ ਆ, ਜਿਨ੍ਹਾਂ ਨੂੰ ਅਸੀਂ ਫੋਨ ਚਲਾਉਣ ਲੱਗੇ, ਅਸੀਂ ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਨਾ ਇੰਸਟਾਗ੍ਰਾਮ ਵਗੈਰਾ ਨਹੀਂ ਚਲਾ ਸਕਦੇ ਹੈਗੇ, ਲੱਗਦਾ ਹੁੰਦਾ ਵੀ ਹੁਣ ਨਾ ਵੀਡੀਓ ਕੋਈ ਇਹੋ ਜਿਹੀ ਆਵੇ, ਹੁਣ ਨਾ ਕੋਈ ਆ ਜਾਵੇ। ਜੇ ਗਾਲਾਂ ਕੱਢਣੀਆਂ ਉਹਨਾਂ ਨੂੰ ਕੱਢੋ, ਗੰਦ ਬੋਲਣਾ ਉਹਨਾਂ ਨੂੰ ਬੋਲੋ, ਓਵਰ ਐਕਟਿੰਗਾਂ ਬੋਲਣੀਆਂ ਉਹਨਾਂ ਨੂੰ ਬੋਲੋ ਜਾ ਕੇ। ਇੱਥੇ ਤੁਹਾਨੂੰ ਇੱਥੇ ਨਾ ਤਾਂ ਅਸੀਂ ਗੰਦ ਦਿਖਾ ਰਹੇ ਹਾਂ, ਨਾ ਕੋਈ ਓਵਰ ਐਕਟਿੰਗਾਂ ਦਿਖਾ ਰਹੇ ਹਾਂ, ਅਸੀਂ ਰੀਅਲ ਲਾਈਫ ਦਿਖਾ ਰਹੇ ਹਾਂ, ਅਸੀਂ ਆਪਣਾ ਘਰ ਦਾ ਰਹਿਣ ਸਹਿਣ, ਪਿੰਡਾਂ ਦਾ ਰਹਿਣ ਸਹਿਣ, ਉਹ ਚੀਜ਼ ਦਿਖਾ ਰਹੇ ਹਾਂ। ਘਰੇਲੂ ਵਲੋਗ ਨੇ ਮੇਰੇ, ਸਾਰੀ ਫੈਮਿਲੀ ਆਉਂਦੀ ਆ ਵਲੋਗਾਂ ਦੇ ਵਿੱਚ, ਸਾਰੇ ਰਿਸ਼ਤੇਦਾਰ ਆਉਂਦੇ ਨੇ, ਘਰੇਲੂ ਵਲੋਗ ਨੇ। ਜੇ ਮੈਂ ਮਾੜੀ ਹੋਵਾਂ ਜਾਂ overacting ਕਰਦੀ ਹੋਵਾਂ, ਮੇਰੇ ਵਲੋਗ 'ਚ ਕੋਈ ਆਵੇ ਹੀ ਨਾ, ਐਵੇਂ ਕਹੂਗਾ ਇਹਦੇ ਨਾਲ ਤਾਂ ਸਾਨੂੰ ਵੀ ਬੇਇੱਜ਼ਤੀ ਮਹਿਸੂਸ ਹੋਊਗੀ overacting ਦੇ ਨਾਲ। ਮੈਂ ਐਵੇਂ ਦੀ ਹੋਵਾਂ, ਠੀਕ ਆ ਜੀ। ਅਤੇ ਤੁਸੀਂ ਹੁਣ ਮੇਰਾ ਇਹ ਵਲੋਗ ਜ਼ਰੂਰ ਦੇਖ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਕਿਹੜੀ ਗੱਲ ਦੀ overacting ਲੱਗੀ ਆ, ਕਿਉਂਕਿ ਮੈਂ ਹਰੇਕ ਦੀ ਸੋਚ ਨੂੰ ਚੇਂਜ ਨਹੀਂ ਕਰ ਸਕਦੀ ਹੈਗੀ। ਤੁਹਾਡੀ ਸੋਚ ਅਲੱਗ ਹੋਊਗੀ, ਮੇਰੀ ਸੋਚ ਅਲੱਗ ਆ, ਹੋਰਾਂ ਦੀ ਸੋਚ ਅਲੱਗ ਆ।
ਤੇ ਬਾਕੀ ਜੀ ਦੁੱਧ ਤੁਹਾਡਾ ਭਾਈ ਠੰਡਾ ਹੋ ਗਿਆ ਸਾਰਿਆਂ ਦਾ।
ਪਿੰਨੇ ਮੰਮਾ ਜੀ।
ਬਾਕੀ ਹੁਣ ਗਰਮੀ ਹੋ ਗਈ। ਵੈਸੇ ਤਾਂ ਮੈਂ ਮੋਟਾ ਸੂਟ ਪਾਇਆ ਹੋਇਆ ਸੀਗਾ, ਹੁਣ ਰਾਤ ਨੂੰ ਤਾਂ ਚਲੋ ਚੇਂਜ ਕਰ ਲੈਂਦੇ, ਪਰ ਤੁਰ ਕੇ ਆਇਆ ਨਾ, ਗਰਮੀ ਲੱਗਦੀ ਸੀਗੀ, ਪਸੀਨਾ ਆਇਆ ਹੋਇਆ, ਦਿਲ ਕਰਦਾ ਵੀ ਪੱਖਾ ਲਾ ਲਈਏ ਵੀ ਘੱਟ ਕਰਕੇ। ਚਲੋ ਹੁਣ ਬਾਕੀ ਜੀ ਵਲੌਗ ਹੁਣ ਬਹੁਤ ਬੜਾ ਬਣ ਗਿਆ। ਸੋ ਸਾਰੇ ਪਿਆਰ ਨਾਲ ਰਿਹਾ ਕਰੋ, ਜੇ ਕੋਈ ਅੱਗੇ ਵੱਧਦਾ ਉਹਨੂੰ ਵਧਣ ਲਈ ਉਤਸ਼ਾਹ ਕਰਿਆ ਕਰੋ, ਮਾੜੇ ਕਮੈਂਟ ਨਾ ਕਰਿਆ ਕਰੋ। ਹਾਂ, ਜੇ ਤੁਹਾਨੂੰ ਗਲਤ ਲੱਗਦਾ ਕਿਤੇ, ਉਹ ਜ਼ਰੂਰ ਗਲਤੀਆਂ ਦੱਸਿਆ ਕਰੋ।
ਤੋੜ ਕੇ ਆਵਾਂਗੇ।
ਬਾਕੀ ਜੀ ਹੁਣ ਆਪਾਂ ਇਹ ਵਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮਿਲਦੇ ਹਾਂ ਜੀ ਫਿਰ ਆਪਾਂ ਕੱਲ੍ਹ ਨੂੰ ਨਿਊ ਵਲੌਗ ਨਾਲ।
ਨਿਊ ਬਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਓਕੇ ਜੀ, ਸ਼ੁਰੂਆਤ ਦੇ ਨਾਲ।
ਓਕੇ ਜੀ, bye bye, take take.
ਓਕੇ ਜੀ, bye bye, good night, take care.